ਇੱਕ ਵੀਡੀਓ ਵਾਇਰਲ ਹੋਈ ਹੈ Dimpy ਢਿੱਲੋਂ ਦੀ, ਜਿਹੜੀ ਕਿ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਔਰ ਉਸ ਵੀਡੀਓ ਨੇ ਪੰਜਾਬ ਦੀ ਸਿਆਸਤ 'ਚ ਸਵੇਰੇ ਸਵੇਰੇ ਧਮਾਕਾ ਕਰਕੇ ਰੱਖ ਦਿੱਤਾ ਹੈ, ਸਵੇਰੇ ਸਵੇਰੇ ਭੜਥੂ ਪਾ ਕੇ ਰੱਖ ਦਿੱਤਾ। ਉਹ ਵੀਡੀਓ ਕੀ ਹੈ, ਉਸ ਤੇ ਗੱਲਬਾਤ ਕਰਾਂਗੇ, ਦਿਖਾਉਂਦੇ ਹਾਂ ਤੁਹਾਨੂੰ ਉਹ ਵੀਡੀਓ। ਉਸ ਦੇ ਨਾਲ ਰਗੜੇ ਜਾਣਗੇ ਮੰਤਰੀ ਅਮਨ ਅਰੋੜਾ ਅਤੇ ਨਾਲ ਐਮਐਲਏ ਲਾਡੀ ਢੋਸ। ਮਸਲਾ 100 ਕਰੋੜੀ ਹੈ, ਮਾਮਲਾ ਛੋਟਾ ਨਹੀਂ ਹੈ। ਸਬੂਤ ਦੇ ਤੌਰ ਤੇ ਵੀਡੀਓ ਦਿਖਾਉਣ ਜਾ ਰਹੇ ਹਾਂ ਔਰ ਇਹਦੇ ਵਿੱਚ ਰਗੜੇ ਜਾਣਗੇ ਮੁੱਖ ਮੰਤਰੀ Bhagwant Maan ਵੀ, ਈਡੀ ਕਾਰਵਾਈ ਕਰ ਸਕਦੀ ਹੈ। ਮਸਲਾ ਕੀ ਹੈ ਪੂਰਾ ਜਾਣਕਾਰੀ ਦੇ ਲਈ ਗੱਲਬਾਤ ਜਿਹੜੀ ਅਸੀਂ ਕਰਨੀ ਹੈ, ਇਹਦੇ ਤੇ ਪੂਰੀ ਖਬਰ ਤੇ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਔਰ ਉਧਰ ਨਾਲ ਹੀ ਨਾਲ ਗੱਲਬਾਤ ਅਸੀਂ ਕਰਾਂਗੇ ਕਿ ਬਿੱਟੂ ਨੇ ਕਿਸਾਨਾਂ ਦੇ ਨਾਲ ਇੱਕ ਵਾਰ ਫਿਰ ਪੰਗਾ ਪੈ ਗਿਆ ਔਰ ਉਹਨਾਂ ਨੇ ਵਿਵਾਦਤ ਬਿਆਨ ਦੇ ਦਿੱਤਾ ਹੈ ਕਿ ਕਿਸਾਨਾਂ ਦੀਆਂ ਜਾਇਦਾਦਾਂ ਦੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋਏਗੀ, ਔਰ ਕਿਸਾਨਾਂ ਨੇ ਵੀ ਮੋੜਵੇਂ ਪਲਟਵਾਰ ਕਰਨੇ ਸ਼ੁਰੂ ਕਰ ਦਿੱਤੇ ਆ। ਇਹ ਬਿੱਟੂ ਮਨਪ੍ਰੀਤ ਬਾਦਲ ਨੂੰ ਜਿਤਾਉਣ ਗਏ ਆ ਜਾਂ ਉੱਥੇ ਹਰਾਉਣ ਗਏ ਆ, ਮਸਲਾ ਕੀ ਆ, ਚੱਲ ਕੀ ਰਿਹਾ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਔਰ ਉਧਰ ਕੇਜਰੀਵਾਲ ਨੇ Bhagwant Maan ਵੀ ਕਹਿੰਦੇ ਇੱਕ ਤਰੀਕੇ ਨਾਲ ਸਾਈਡਲਾਈਨ ਕਰ ਦਿੱਤੇ ਆ, ਕਿਵੇਂ, ਉਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਆ। ਤਿੰਨੇ ਬਹੁਤ ਅਹਿਮ ਖਬਰਾਂ ਨੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ, ਸਭ ਤੋਂ ਪਹਿਲਾਂ ਸਵਾਗਤ ਕਰੂੰਗਾ। ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਪੰਜਾਬ ਦੀ ਸਿਆਸਤ ਦੇ ਵਿੱਚ ਸਵੇਰੇ ਸਵੇਰੇ ਭੜਥੂ ਪੈ ਗਿਆ ਹੈ। Dimpy ਢਿੱਲੋਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਔਰ ਉਸ ਵੀਡੀਓ ਨੇ ਪੂਰਾ ਭੜਥੂ ਪਾ ਕੇ ਰੱਖ ਦਿੱਤਾ, ਪੰਜਾਬ ਦੀ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ। ਔਰ ਉਸ ਵੀਡੀਓ ਨੂੰ ਦਿਖਾਉਣ ਜਾ ਰਹੇ ਹਾਂ ਔਰ ਉਹਦੇ ਵਿੱਚ ਫਸਦੇ ਅਮਨ ਅਰੋੜਾ ਮੰਤਰੀ ਨੇ ਜਿਹੜੇ, ਔਰ ਨਾਲ ਹੀ ਨਾਲ ladi dhos MLA, ਉਹ ਵੀ ਫਸ ਰਹੇ ਨੇ ਔਰ ਮੁੱਖ ਮੰਤਰੀ Bhagwant Maan ਵੀ ਉਹਦੇ ਵਿੱਚ ਰਗੜੇ ਜਾਣਗੇ। ਮਸਲਾ 100 ਕਰੋੜੀ ਹੈ ਔਰ ਸਭ ਤੋਂ ਪਹਿਲਾਂ Dimpy ਢਿੱਲੋਂ ਕਹਿ ਕੀ ਰਹੇ ਆ ਉਹ ਸੁਣਾ ਦਿੰਨੇ ਆ, ਬਾਅਦ ਦੇ ਵਿੱਚ ਆਪਾਂ ਚਰਚਾ ਕਰਦੇ ਹਾਂ ਉਹਦੇ ਤੇ। ਇੱਕ ਵਾਰੀ ਉਹ ਵੀਡੀਓ ਦਿਖਾਈ ਜਾਵੇ Dimpy ਢਿੱਲੋਂ ਹੋਰਾਂ ਦੀ।
ਡਿੰਪੀ, ਇਹ ਤਾਂ ਤੈਨੂੰ ਟ੍ਰੇਲਰ ਵਿਖਾਇਆ, ਕੰਮ ਸ਼ੁਰੂ ਕਰ, ਫਿਰ ਵੇਖੀ। ਸਟਾਰਟ ਕਰਤੇ ਕੰਮ, ਕੰਮ ਸ਼ੁਰੂ ਹੋ ਗਿਆ। ਇੱਕ ਮਹੀਨੇ ਬਾਅਦ ਸਾਡੇ ਇੰਚਾਰਜ ਅਮਨ ਅਰੋੜਾ ਸਾਹਿਬ ਤੇ ਲਾਡੀ ਢੋਸ ਸਾਹਿਬ, ਇਹ ਦੋਨੇ ਆਏ, ਕਾਰ ਦੀ ਐਡੀ ਡਿੱਗੀ ਭਰੀ ਵੀ 100 ਕਰੋੜ ਰੁਪਈਆ ਇਹਨਾਂ ਨੇ ਲੈ ਕੇ ਰੱਖਤਾ, ਕਹਿੰਦੇ ਚੱਕ, ਮਾਨ ਸਾਹਿਬ ਨੇ ਭੇਜਿਆ। ਪਹਿਲੇ ਹੱਲੇ ਹੀ ਸਾਰੀਆਂ ਜੋ ਜੋ ਚੀਜ਼ਾਂ ਚਾਹੀਦੀਆਂ ਸੀ, ਕੰਮ ਸ਼ੁਰੂ। ਇਹ ਤਾਂ ਕੋਡ ਲੱਗ ਗਿਆ, ਕੋਡ ਲੱਗ ਗਿਆ, ਇਸ ਕਰਕੇ ਥੋੜਾ ਜਿਹਾ ਕੰਮ ਠੰਡਾ ਪੈ ਗਿਆ, ਨਹੀਂ ਅੱਜ ਨੂੰ ਤਾਂ ਅੱਧਾ ਕੰਮ ਨਿਬੇੜਿਆ ਹੁੰਦਾ।
ਤਾਂ ਦੇਖੀ ਤੁਸੀਂ, ਕਹਿੰਦੇ ਕਿ ਕਾਰ ਦੀ ਐਡੀ ਡਿੱਗੀ ਸੀ, ਮੈਂ ਤਾਂ ਹਾਲੇ ਬਾਹਾਂ ਘੱਟ ਖੋਲੀਆਂ, Dimpy ਢਿੱਲੋਂ ਸਾਹਿਬ ਨੇ ਬਾਹਾਂ ਜ਼ਿਆਦਾ ਖੋਲੀਆਂ। ਕਹਿੰਦੇ ਕਿ ਕਾਰ ਦੀ ਐਡੀ ਡਿੱਗੀ ਸੀ ਜਿਹਦੇ 'ਚ 100 ਕਰੋੜ ਰੁਪਈਆ ਭਰ ਕੇ ਲਿਆਏ। ਅਣਖੀ ਸਾਹਿਬ, ਆਪਾਂ ਸਭ ਜਾਣਦੇ ਹਾਂ ਕਿ ਜੇ ਕਿਸੇ ਹਲਕੇ ਦੇ ਵਿੱਚ ਵਿਕਾਸ ਹੁੰਦਾ ਤਾਂ ਡਿੱਗੀਆਂ ਦੇ ਵਿੱਚ ਪੈਸਾ ਨਹੀਂ ਭੇਜਿਆ ਜਾਂਦਾ, ਵਾਇਆ ਥਰੂ ਕਿਸੇ ਪ੍ਰੋਸੀਜਰ ਦੇ, ਕਿਸੇ ਸਿਸਟਮ ਦੇ ਥਰੂ ਪੈਸਾ ਜਿਹੜਾ ਹੋ ਜਾਂਦਾ ਹੈ ਔਰ ਐਦਾਂ ਡਿੱਗੀਆਂ 'ਚ ਭਰ ਕੇ ਨਹੀਂ ਭੇਜਿਆ ਜਾਂਦਾ। ਔਰ ਜੇ ਇੱਕ ਪਬਲਿਕ ਮੀਟਿੰਗ ਦੇ ਵਿੱਚ, ਪਬਲਿਕ ਰੈਲੀ ਦੇ ਵਿੱਚ ਇਹ ਗੱਲ ਮੰਨ ਰਹੇ ਆ Dimpy ਢਿੱਲੋਂ ਕਿ ਮੰਤਰੀ ਅਮਨ ਅਰੋੜਾ, ਨਾਮ ਲੈ ਕੇ ਉਹ ਗੱਲ ਕਹਿ ਰਹੇ ਆ, ਮੰਤਰੀ ਅਮਨ ਅਰੋੜਾ ਐਮਐਲਏ ਲਾਡੀ ਢੋਸ ਗੱਡੀ ਦੀ ਡਿੱਗੀ ਦੇ ਵਿੱਚ ਪੈਸਾ ਭਰ ਕੇ ਲੈ ਕੇ ਆਇਆ 100 ਕਰੋੜ ਰੁਪਈਆ, ਐਡੀ ਡਿੱਗੀ ਸੀ ਕਹਿੰਦੇ, ਤਾਂ ਮਸਲਾ ED ਕੋਲੇ ਵੀ ਜਾ ਸਕਦਾ ਹੈ। ਜਾਂ ਫਿਰ ਇਹ ਦੱਸਣ ਕਿ ਭਾਈ ਮੈਂ ਤਾਂ ਉਦਾਂ ਹੀ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਹ ਬਿਆਨ ਜਿਹੜਾ ਦੇਤਾ ਸੀ, ਜਾਂ ਤਾਂ ਸੱਚ ਦੱਸ ਦੇਣ ਕਿ ਭਾਈ ਇਹ ਮੂਰਖ ਬਣਾਉਣ ਵਾਸਤੇ ਮੈਂ ਬਿਆਨ ਦੇਤਾ ਸੀ, ਜਾਂ ਫਿਰ ਦੱਸਣ ਕਿ 100 ਕਰੋੜ ਰੁਪਈਆ ਏਦਾਂ ਡਿੱਗੀ ਦੇ ਵਿੱਚ ਕਿਹੜੇ ਕਾਨੂੰਨ ਦੇ ਤਹਿਤ ਲਿਆਂਦਾ, ਕਿਹੜੇ ਕੰਮਾਂ ਕਰਕੇ ਲਿਆਂਦਾ, ਕੀ ਇਹੋ ਜਿਹਾ ਕੰਮ ਸੀ, ਇਹ ਫਿਰ ਦੱਸਣਾ ਚਾਹੀਦਾ ਕਿ ਜਾਂ ਫਿਰ ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਜਿਹੜਾ ਇਹ ਬਿਆਨ ਦਿੱਤੇ ਜਾ ਰਹੇ ਆ।
ਸੁਖਵਿੰਦਰ ਜੀ, ਜੇ ਤਾਂ Dimpy ਢਿੱਲੋਂ ਦੀ ਗੱਲ ਕਰੀਏ, Dimpy ਢਿੱਲੋਂ ਇਸ ਵੇਲੇ ਨਾ ਤਾਂ MLA ਆ ਤੇ ਨਾ ਹੀ ਕਿਸੇ ਪਾਰਟੀ ਦੇ, ਆਪਣੀ Aam Aadmi Party ਦੇ ਕਿਸੇ ਉੱਚ ਅਹੁਦੇ ਤੇ ਕੰਮ ਕਰ ਰਿਹਾ। ਹਾਂ, ਇਸ ਜਿਮਨੀ ਚੋਣਾਂ ਦੇ ਵਿੱਚੋਂ Aam Aadmi Party ਵੱਲੋਂ ਉਮੀਦਵਾਰ ਜ਼ਰੂਰ ਹੈਗਾ ਗਿੱਦੜਬਾਹੇ ਹਲਕੇ ਤੋਂ। 100 ਕਰੋੜ ਦੀ ਗੱਲ ਬਾਅਦ ਚ ਕਰ ਲੈਂਦੇ, ਜਿਹੜੀ ਪ੍ਰੋਸੀਜਰ ਦੀ ਤੁਸੀਂ ਗੱਲ ਕੀਤੀ ਆ, 92 ਵਿਧਾਇਕਾਂ ਨੇ ਆਪੋ ਆਪਣੇ ਹਲਕਿਆਂ ਦਾ ਜੇਕਰ ਵਿਕਾਸ ਕਰਨਾ ਹੋਵੇ ਤਾਂ ਉਹਨਾਂ ਨੂੰ ਨਿਰਧਾਰਤ ਇੱਕ ਫੰਡ ਜਿਹੜਾ ਮੁਹੱਈਆ ਕੀਤਾ ਜਾਂਦਾ 15 ਲੱਖ। ਬੀਤੇ ਦਿਨਾਂ 'ਚ ਅਸੀਂ ਗੱਲ ਕਰਦੇ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਵਿਧਾਇਕਾਂ ਨੂੰ ਖੁਸ਼ ਕਰਨ ਵਾਸਤੇ ਕੁਝ ਫੰਡ ਨਿਰਧਾਰਤ ਕੀਤੇ, ਕੁਝ ਫੰਡ ਵਧਾਏ, ਕੁਝ ਮੰਤਰੀਆਂ ਦਾ ਕੋਟਾ ਜਿਹੜਾ ਨਿਰਧਾਰਤ ਕੀਤਾ ਤਾਂ ਜੋ ਆਪੋ ਆਪਣੇ ਹਲਕੇ ਦਾ ਤੁਸੀਂ ਜਾ ਕੇ ਵਿਕਾਸ ਕਰੋ। ਤਾਂ ਉਹ ਇੱਕ ਪ੍ਰੋਸੀਜਰ ਹੈਗਾ ਜਿਸ ਪ੍ਰੋਸੀਜਰ ਦੀ ਤੁਸੀਂ ਗੱਲ ਕੀਤੀ ਹੈ। ਵਿਧਾਇਕ ਦੇ ਰਾਹੀਂ ਫੰਡ ਚਾਹਦੇ ਜਾਂ ਹਲਕਾ ਇੰਚਾਰਜ ਵੀ ਬੀਤੇ ਸਮੇਂ 'ਚ ਜਿਹੜੀ ਪਿਰਤ ਚੱਲੀ ਆ, ਪਰ ਆਮ ਤੌਰ ਤੇ ਵਿਧਾਇਕਾਂ ਨੂੰ ਉਹ ਫੰਡ ਦਿੱਤਾ ਜਾਂਦਾ ਸਰਕਾਰ ਵੱਲੋਂ ਤੇ ਸਰਕਾਰ ਦੇ ਜਿਹੜੇ ਵਿਧਾਇਕ ਨੇ ਆਪੋ ਆਪਣੇ ਹਲਕਿਆਂ ਦਾ ਜਿਹੜਾ ਵਿਕਾਸ ਕਰਦੇ ਆ। ਤੇ Dimpy ਢਿੱਲੋਂ ਤਾਂ ਉਹ ਸ਼੍ਰੇਣੀ 'ਚ ਕਿਤੇ ਵੀ ਸਟੈਂਡ ਜਿਹੜਾ ਉਹ ਨਹੀਂ ਕਰਦਾ, ਕਿਉਂਕਿ ਅਜੇ ਤੱਕ ਤਾਂ ਵਿਧਾਇਕ ਨਹੀਂ, ਉਮੀਦਵਾਰ ਉਹ ਜ਼ਰੂਰ ਹੈਗਾ Aam Aadmi Party ਵੱਲੋਂ ਗਿੱਦੜਬਾਹਾ ਹਲਕੇ 'ਚ। ਤੇ ਹੁਣ ਜੇਕਰ ਉਹ ਪਬਲਿਕ ਰੈਲੀ ਦੇ ਵਿੱਚ ਬਾਹਾਂ ਉਲਾਰ ਕੇ ਵਾਕਈ ਬੜੀ ਵੱਡੀਆਂ ਬਾਹਾਂ ਖੋਲ ਕੇ ਕਹਿੰਦਾ ਕਿ 100 ਕਰੋੜ, ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਇਹ ਜਿਹੜਾ 100 ਕਰੋੜ ਆਇਆ ਕਿੱਥੋਂ? ਕੀ ਇਹ ਬਲੈਕ ਮਨੀ ਹੈ? ਕਿਉਂਕਿ ਜੇਕਰ ਇੱਕ ਨੰਬਰ 'ਚ ਪੈਸਾ ਹੋਵੇ ਤਾਂ ਫਿਰ ਨਿਰਧਾਰਤ ਉਹ ਬੈਂਕ 'ਚ ਜਾਏਗਾ, ਡੀਸੀ ਉਹਨਾਂ ਨੂੰ ਖਰਚ ਸਕਦੇ ਆ। ਤੇ Dimpy ਢਿੱਲੋਂ ਹੁਣੀ ਆਪਣੀ ਇਸ ਵੀਡੀਓ 'ਚ ਕਹਿ ਰਹੇ ਆ ਕਿ ਉਹਨਾਂ ਨੇ ਕਿਹਾ ਕਿ ਚੱਕ ਕੰਮ ਸ਼ੁਰੂ ਕਰ। ਹੁਣ ਕਿਹੜਾ ਕੰਮ ਸ਼ੁਰੂ ਕਰਨਾ? 100 ਕਰੋੜ ਦਾ ਮਤਲਬ ਤਾਂ ਫਿਰ ਇਹੋ ਹੀ ਆ ਕਿ ਹਲਕੇ ਦੇ ਵਿੱਚ ਫਿਰ ਤੁਸੀਂ ਬੰਦੇ ਖਰੀਦੋ, ਦੂਜੀਆਂ ਪਾਰਟੀਆਂ ਦੇ ਬੰਦੇ ਖਰੀਦ ਕੇ ਆਪਣੇ ਨਾਲ ਜੋੜੋ। ਉਹ Aam Aadmi Party ਤੇ ਮੁੱਖ ਮੰਤਰੀ Bhagwant Maan ਜਿਹੜੇ ਆਪ ਖੁਦ ਕਈਆਂ ਰੈਲੀਆਂ 'ਚ ਕਹਿੰਦੇ ਰਹੇ ਕਿ ਹਾਂ ਵੀ ਜੇ ਤੁਹਾਨੂੰ ਕੋਈ ਪੈਸਾ ਦਿੰਦਾ ਤਾਂ ਤੁਸੀਂ ਪੈਸਾ ਲੈ ਲੈਣਾ, ਪਰ ਜਿਹੜੀ ਵੋਟ ਆ ਉਹ ਸਾਨੂੰ ਪਾਉਣੀ ਆ। ਇਹ Bhagwant Maan ਹੁਣੀ ਕਹਿੰਦੇ ਰਹੇ ਆ। ਈਵਨ ਕਿ ਅਰਵਿੰਦ ਕੇਜਰੀਵਾਲ ਵੀ ਜਨਤਕ ਰੈਲੀਆਂ 'ਚ ਕਹਿੰਦੇ ਰਹੇ ਆ। ਤੇ ਜੇਕਰ ਹੁਣ 100 ਕਰੋੜ ਦੀ ਗੱਲ Dimpy ਢਿੱਲੋਂ ਕਰ ਰਿਹਾ ਤੇ ਇਸ ਦੀ ਜ਼ਿੰਮੇਵਾਰੀ ਪਹਿਲਾਂ ਅਮਨ ਅਰੋੜਾ ਕਹਿੰਦੇ ਕਿ ਚੱਕ ਲਾਡੀ ਢੋਸ ਦੀ ਗੱਲ ਕਰਦਾ ਤੇ ਨਾਲ ਹੀ ਨਾਲ ਕਹਿੰਦੇ ਕਿ ਇਹ ਮਾਨ ਸਾਹਿਬ ਨੇ ਭੇਜੇ ਨੇ ਚੰਡੀਗੜ੍ਹ। ਹੁਣ ਫਿਰ ਇਹ ਗੱਲ ਤਾਂ ਜਾਂਚ ਦਾ ਵਿਸ਼ਾ ਹੈ ਹੀ ਹੈ ਕਿ ਮਾਨ ਸਾਹਿਬ ਨੇ ਕਿਹੜੀ ਕਪੈਸਿਟੀ ਦੇ ਨਾਲ ਉਸ ਵਿਅਕਤੀ ਨੂੰ ਪੈਸੇ ਭੇਜ ਦਿੱਤੇ ਜਿਹੜਾ ਨਾ ਤਾਂ ਵਿਧਾਇਕ ਆ, ਨਾ ਹੀ ਉੱਥੋਂ ਦਾ ਹਲਕਾ ਇੰਚਾਰਜ ਆ, ਨਾ ਹੀ ਉਹਦੇ ਕੋਲ ਅਹੁਦਾ, ਤਾਂ ਫਿਰ ਉਹ ਪੈਸੇ ਭੇਜੇ ਕਿਸ ਕਰਕੇ? 100 ਕਰੋੜ ਦੀ ਗੱਲ ਆ।
ਤਾਂ ਸੁਭਾਵਿਕ ਹੈ ਜੇਕਰ Dimpy ਢਿੱਲੋਂ ਦੀ ਮੰਨ ਲਈਏ ਕਿ ਕੋਡ ਲੱਗ, ਜਿਸ ਤਰੀਕੇ ਨਾਲ ਉਹ ਜ਼ੋਰ ਦੇ ਕੇ ਕਹਿ ਰਹੇ ਆ, ਕੋਡ ਲੱਗਣ ਦਾ ਭਾਵ ਤਾਂ ਫਿਰ ਇਹੋ ਹੀ ਆ ਕਿ ਹਾਂ ਭਈ ਉਸ ਵੇਲੇ ਸਖਤਾਈ ਜਿਹੜੀ ਆ ਅਰਧ ਨੀਮ ਫੌਜੀਆਂ ਦੀ ਜਾਂ ਪੰਜਾਬ ਪੁਲਿਸ ਦੀ ਤੇਜ਼, ਹਾਲਾਂਕਿ ਉੱਥੇ ਕੋਈ ਇਦਾਂ ਦੀ ਗੱਲ ਲੱਗਦੀ ਨਹੀਂ ਕਿ ਚੋਣ ਕਮਿਸ਼ਨ ਵੱਲੋਂ ਉੱਥੇ ਅਲਾਟ ਕਰ ਦਿੱਤੀ ਗਈ ਹੋਵੇ ਤਾਂ ਹਾਂ ਵੀ ਵੋਟਾਂ ਦੀ ਖਰੀਦੋ ਫਰੋਖਤ ਨਾ ਹੋਵੇ, ਜਿਸ ਕਰਕੇ ਕੰਮ ਰੁਕ ਗਿਆ। ਵਿਕਾਸ ਦੇ ਕੰਮ ਤਾਂ ਉੱਥੇ ਕੋਈ ਦਿਖਾਈ ਜਿਹੜੇ ਉਹ ਦੇ ਨਹੀਂ ਰਹੇ। ਇਹ ਵੀ ਇੱਕ ਸਧਾਰਨ ਪ੍ਰਸ਼ਨ ਆ। ਤਾਂ ਫਿਰ 100 ਕਰੋੜ ਦਿੱਤਾ ਕਿਉਂ, ਕਿਸ ਕਰਕੇ ਦਿੱਤਾ ਤੇ ਕਿਹੜੇ ਰਾਹੀਂ ਆਇਆ, ਇਸ ਫੰਡ ਨੂੰ ਇਕੱਤਰ ਕਿਹਨੇ ਕੀਤਾ? ਕਿਉਂਕਿ ਦੂਜੇ ਪਾਸੇ ਤਾਂ ਪੰਜਾਬ ਸਰਕਾਰ ਦਾ ਵਿੱਤ ਵਿਭਾਗ ਇੰਨੀ ਗੱਲ ਕਹਿੰਦਾ ਕਿ ਸਾਡੇ ਕੋਲ ਪੈਸਾ ਨਹੀਂ, ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਨਹੀਂ ਦਿੱਤਾ ਜਾ ਰਿਹਾ, ਵਿੱਤ ਵਿਭਾਗ ਦਾ ਤਾਂ ਜਲੂਸ ਨਿਕਲਿਆ ਪਿਆ। ਤੇ 100 ਕਰੋੜ ਡਿੱਗੀ 'ਚ ਭਰ ਕੇ 2 ਨੰਬਰ 'ਚ ਪੈਸਾ ਜੇਕਰ ਗਿੱਦੜਬਾਹਾ ਹਲਕੇ 'ਚ ਪਹੁੰਚਦਾ ਕੋਡ ਲੱਗਣ ਤੋਂ ਪਹਿਲਾਂ, ਤੇ ਆਪਣੇ ਆਪ ਦੇ ਵਿੱਚ ਤਾਂ ਫਿਰ ਸੁਖਵਿੰਦਰ ਜੀ ਪ੍ਰਸ਼ਨ ਪੈਦਾ ਹੋਣਗੇ ਹੋਣਗੇ। ਉਹਨਾਂ ਸਵਾਲਾਂ ਦੇ ਘੇਰੇ 'ਚ ਮੁੱਖ ਮੰਤਰੀ, ਉਹਨਾਂ ਸਵਾਲਾਂ ਦੇ ਘੇਰੇ 'ਚ ਮੁੱਖ ਮੰਤਰੀ ਸਾਹਿਬ ਤਾਂ ਕੁਦਰਤ
ਪੈਦਾ ਹੋਣਗੇ। ਇਹਦੇ ਤੇ ਮੈਨੂੰ ਲੱਗਦਾ ਨੋਟਿਸ ਲੈਣਾ ਚਾਹੀਦਾ, ਈਡੀ ਨੂੰ ਇਸ ਮਸਲੇ ਦਾ ਨੋਟਿਸ ਲੈਣਾ ਚਾਹੀਦਾ ਔਰ ਰਾਜਾ ਵੜਿੰਗ, ਮਨਪ੍ਰੀਤ ਬਾਦਲ ਹੋਰਾਂ ਨੂੰ ਇਹ ਬਿਆਨ ਜਿਹੜਾ ਉਹ ਈਡੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ। ਹਾਲਾਂਕਿ ਠੀਕ ਹੈ, ਅਸੀਂ ਨਹੀਂ ਕਹਿੰਦੇ ਕਿ ਇਹ ਗੱਲਾਂ ਕਿਵੇਂ, ਕਿਉਂਕਿ Dimpy ਢਿੱਲੋਂ ਖੁਦ ਇਹ ਗੱਲ ਮੰਨ ਰਹੇ ਆ ਔਰ ਪਬਲਿਕ ਮੀਟਿੰਗ ਦੇ ਵਿੱਚ ਮੰਨ ਰਹੇ ਆ। ਉੱਥੇ ਪਬਲਿਕ ਦੇ ਨੁਮਾਇੰਦੇ ਹੈ, ਪ੍ਰਸ਼ਾਸਨ ਦੇ ਨੁਮਾਇੰਦੇ ਉੱਥੇ ਬੈਠੇ ਹੋਏ ਆ, ਉਹਦੇ ਵਿੱਚ ਮੌਜੂਦ ਨੇ ਔਰ ਉੱਥੇ ਖੜ ਕੇ ਇਹ ਗੱਲਾਂ, ਪਿੱਛੇ ਐਮਐਲਏ ਖੜੇ ਨਜ਼ਰ ਆ ਰਹੇ ਨੇ, ਉੱਥੇ ਖੜ ਕੇ ਇਹ ਗੱਲਾਂ ਕਹਿ ਰਹੇ ਆ। ਜਾਂ ਫਿਰ Dimpy ਢਿੱਲੋਂ ਇਹ ਚੀਜ਼ ਮੰਨ ਲੈਣ ਕਿ ਭਾਈ ਮੈਂ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਹ ਬਿਆਨ ਦਿੱਤਾ, ਜਾਂ ਫਿਰ Dimpy ਢਿੱਲੋਂ ਦੱਸਣ ਕਿ ਭਾਈ ਇਹ 100 ਕਰੋੜ ਰੁਪਈਆ, ਜਿਹੜਾ 100 ਕਰੋੜ ਰੁਪਈਆ ਲਿਆਉਣ ਦੀ ਤੁਸੀਂ ਗੱਲ ਕਰ ਰਹੇ ਹੋ, ਇਹ 100 ਕਰੋੜ ਰੁਪਈਆ ਕਿੱਥੋਂ ਆਇਆ, ਕੀ ਇਹ ਕਾਲਾ ਧਨ ਹੈ, ਕਿ ਕਿਵੇਂ ਵਰਤਣ ਵਾਸਤੇ ਆਇਆ, ਕਿੱਥੋਂ ਆਇਆ, ਕਾਹਦੇ ਲਈ ਆਇਆ, ਇਹ ਫਿਰ ਦੱਸ ਦੇਣਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਨੋਟਿਸ ਈਡੀ ਨੂੰ ਲੈਣਾ ਚਾਹੀਦਾ ਔਰ ਐਮਐਲਏ ਅਮਨ ਅਰੋੜਾ, ਮੰਤਰੀ ਅਮਨ ਅਰੋੜਾ ਔਰ ਐਮਐਲਏ ladi dhos ਮੁੱਖ ਮੰਤਰੀ ਨੂੰ ਵੀ ਇਹਦੇ ਵਿੱਚ ਖਿੱਚ ਕੇ ਲਿਆਉਣਾ ਚਾਹੀਦਾ ਕਿ ਦੱਸੋ ਭਾਈ, ਤੁਹਾਡਾ ਉਮੀਦਵਾਰ ਇਹ ਕਹਿ ਰਿਹਾ ਕਿ ਤੁਸੀਂ ਲੈ ਕੇ ਆਏ ਹੋ, Bhagwant Maan ਨੇ 100 ਕਰੋੜ ਭੇਜੇ ਹੈ, ਤਾਂ ਫਿਰ ਦੱਸੋ Dimpy ਢਿੱਲੋਂ ਦੀ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ, ਕਿਵੇਂ ਲਿਆਏ, ਕਿੱਥੋਂ ਲਿਆਏ, ਇਹ ਗੱਲ ਦੱਸਣੀ ਚਾਹੀਦੀ ਹੈ। ਔਰ Dimpy ਢਿੱਲੋਂ ਜਾਂ ਦੱਸਣ ਕਿ ਭਾਈ ਮੈਂ ਲੋਕਾਂ ਨੂੰ ਝੂਠ ਬੋਲਿਆ, ਤੇ ਜਾਂ ਫਿਰ ਦੱਸਣ ਕਿ ਇਹ ਪੈਸਾ ਆਇਆ ਕਿੱਥੋਂ ਆ। ਈਡੀ ਨੂੰ ਨੋਟਿਸ ਲੈਣਾ ਚਾਹੀਦਾ ਇਸ ਮਸਲੇ ਦੇ ਵਿੱਚ।
ਸੁਖਵਿੰਦਰ ਜੀ ਦੇਖੋ, ਈਡੀ ਦੇ ਨੋਟਿਸ ਲੈਣਾ ਕਿ ਨਹੀਂ ਲੈਣਾ ਉਹ ਇੱਕ ਵੱਖਰਾ ਵਿਸ਼ਾ, ਸੀਬੀਆਈ ਇਸ ਦੀ ਜਾਂਚ ਕਰਦੀ ਹੈ ਕਿ ਨਹੀਂ ਕਰਦੀ ਉਹ ਇੱਕ ਵੱਖਰਾ ਵਿਸ਼ਾ। ਪ੍ਰਸ਼ਨ ਤਾਂ ਇਹ ਹੈ ਕਿ ਜਿਹੜਾ 100 ਕਰੋੜ ਆਇਆ ਤੇ ਉਹ 100 ਕਰੋੜ ਹੁਣ ਬਾਕੀ ਗਿਆ ਕਿੱਥੇ, ਇਹ ਵੀ ਆਪਣੇ ਆਪ 'ਚ ਪ੍ਰਸ਼ਨ ਹੈਗਾ। ਹੁਣ ਈਡੀ ਨੇ ਤਾਂ ਇਸ ਸੰਬੰਧ ਦੇ ਵਿੱਚ ਜਾਂਚ ਈਡੀ ਦੇ ਕਰਨ ਜਾਂ ਭਈ ਰਾਜਾ ਵੜਿੰਗ ਕਰਨ ਜਾਂ ਮਨਪ੍ਰੀਤ ਬਾਦਲ ਕਰਨ ਜਾਂ ਈਡੀ ਆਪਣੇ ਪੱਧਰ ਤੇ ਨੋਟਿਸ ਲਏ ਜਾਂ ਮਾਨਯੋਗ ਹਾਈ ਕੋਰਟ ਵੀ ਇਸ ਪੱਧਰ ਤੇ ਗੱਲ ਕਰ ਸਕਦੀ ਹੈ ਕਿ ਹਾਂ ਵੀ ਦੱਸੋ ਇਹ ਜਿਹੜਾ ਪੈਸਾ ਆਇਆ ਕਿਹੜੇ ਖਾਤੇ 'ਚ ਆ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਮੈਂ ਸੁਖਵਿੰਦਰ ਜੀ ਜਿਹੜੇ ਕੁਐਸਚਨ ਉਠਾ ਰਿਹਾ ਉਹ Bhagwant Maan ਹੋਣਾ ਦੀ ਉਸ ਗੱਲ ਤੇ ਉਠਾ ਰਿਹਾ ਕਿ ਜਿੱਥੇ ਉਹ ਆਪਣੇ ਆਪ ਨੂੰ ਇਮਾਨਦਾਰ ਸ਼ੋਅ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹੇ ਆ। ਹੁਣ Dimpy ਢਿੱਲੋਂ ਜੇਕਰ ਸਟੇਜ ਦੇ ਉੱਤੇ ਸ਼ਰੇਆਮ ਇੰਨੀ ਗੱਲ ਕਹਿ ਰਿਹਾ, ਰਿਕਾਰਡਿੰਗ ਉਸ ਨੂੰ ਪਤਾ ਕਿ ਰਿਕਾਰਡਿੰਗ ਹੋ ਰਹੀ ਆ, ਤਾਂ ਫਿਰ ਕਿਤੇ ਨਾ ਕਿਤੇ ਤਾਂ ਸੁਖਵਿੰਦਰ ਜੀ ਦਾਲ 'ਚ ਕਾਲਾ ਹੈ ਹੀ ਹੈ। ਤੇ ਇਸ ਦੀ ਜਾਂਚ ਤਾਂ ਫਿਰ ਈਡੀ ਨੂੰ ਕਰਨੀ ਚਾਹੀਦੀ ਹੈ ਕਿ ਈਡੀ ਇਸ ਮੁੱਦੇ ਤੇ ਹਾਂ ਭਈ ਪੁੱਛੇ ਕਿ ਜਿਹੜਾ 100 ਕਰੋੜ ਚ ਕਿੰਨਾ ਹਿੱਸਾ ਲੱਗ ਗਿਆ ਤੇ ਉਹ 100 ਕਰੋੜ ਹੈ ਕਿੱਥੇ, ਤੇ ਜੇਕਰ ਉਹ 100 ਕਰੋੜ ਅੱਜ ਵੀ ਗਿੱਦੜਬਾਹਾ ਹਲਕੇ 'ਚ ਮੌਜੂਦ ਆ ਜਿਸ ਤਰੀਕੇ ਨਾਲ Dimpy ਢਿੱਲੋਂ ਕਹਿ ਰਹੇ ਨੇ, ਕਿਉਂਕਿ ਉਹਨੇ ਇੰਨੀ ਗੱਲ ਤਾਂ ਕਹੀ ਨਹੀਂ ਕਿ ਵਾਪਸ ਚਲਿਆ ਗਿਆ। ਕੋਡ ਆਫ ਕੰਡਕਟ ਕਹਿੰਦਾ ਦੇ ਗਏ, ਉੱਥੇ ਪਏ ਨੇ, ਕਿੱਥੇ ਗਏ ਨੇ, ਹੁਣ ਕਿਸ ਖਰਚੇ ਵਾਸਤੇ ਖਰਚੇ ਜਾ ਰਹੇ, ਕਿਸ ਵਾਸਤੇ ਉਹਦਾ ਕੋਟਾ ਜਿਹੜਾ ਬਚਾ ਕੇ ਰੱਖਿਆ, ਇਹ ਵੀ ਜਾਂਚ ਦਾ ਵਿਸ਼ਾ ਹੈਗਾ। ਇੱਥੇ ਤਾਂ ਈਡੀ ਦੀ ਤਾਂ ਗੱਲ ਚਲੋ ਵੱਖਰੀ ਆ, ਚੋਣ ਕਮਿਸ਼ਨ ਨੂੰ ਚਾਹੀਦਾ ਇਸ ਦਾ ਨੋਟਿਸ ਲੈਣਾ ਕਿ ਹਾਂ ਵੀ ਚੋਣ ਕਮਿਸ਼ਨ ਇਸ ਉਮੀਦਵਾਰ ਦੀ ਗੱਲ ਜਿਹੜੀ ਆ, ਉਮੀਦਵਾਰੀ ਜਿਹੜੀ ਉਹ ਰੱਦ ਕਰ ਸਕਦਾ ਕਿ ਹਾਂ ਵੀ ਜਿਸ ਤਰੀਕੇ ਨਾਲ ਸ਼ਰੇਆਮ ਉਹ ਗੱਲ ਕਰ ਰਹੇ ਆ। ਪਰ ਸਿੱਧੂ ਸਾਹਿਬ, ਦੂਜੇ ਪਾਸੇ ਜਿਹੜੀ ਗੱਲ ਇੱਕ ਤੁਸੀਂ ਕੀਤੀ ਕਿ ਜਾਂ ਇਹ ਬਿਆਨ ਵੈਸੀ ਭਾਵਨਾਵਾਂ 'ਚ ਵਹਿ ਕੇ Dimpy ਢਿੱਲੋਂ ਵੱਲੋਂ ਦੇ ਦਿੱਤਾ ਗਿਆ ਲੋਕਾਂ ਨੂੰ, ਤੇ ਜੇਕਰ ਇਸ ਪੱਧਰ ਤੇ ਵੀ ਝੂਠਾ ਅਗਰ ਉਹਨਾਂ ਨੇ ਬਿਆਨ ਦਿੱਤਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਵੀ, ਤਾਂ ਸਿੱਧੂ ਸਾਹਿਬ ਫਿਰ ਲੋਕਾਂ ਦੀਆਂ ਭਾਵਨਾਵਾਂ ਦਾ ਖਿਲਵਾੜ ਹੈਗਾ। ਖਿਲਵਾੜ ਤਾਂ ਚਲੋ ਇਹ ਨਵਾਂ ਤਾਂ ਕੋਈ ਖਿਲਵਾੜ ਹੈ ਨਹੀਂ। 2022 ਦੇ ਵਿੱਚ Aam Aadmi Party ਜਦੋਂ ਪੰਜਾਬ 'ਚ ਸੱਤਾ ਵਾਸਤੇ ਸੰਘਰਸ਼ ਕਰ ਰਹੀ ਸੀ, ਕਿੰਨੇ ਉਹ ਜਿਹੇ ਲੋਕਾਂ ਨੂੰ ਸੁਪਨਾ ਬਾਗ ਵਿਖਾਏ ਉਹਨਾਂ ਨੇ, ਕਿੰਨੇ ਸਬਜ਼ ਬਾਗ ਵਿਖਾਏ ਸੀ, ਇਹ ਲੈਵਾਂਗੇ ਉਹ ਲੈਵਾਂਗੇ, ਤੇ 2.5 ਸਾਲਾਂ ਦੇ ਵਿੱਚ ਲੋਕਾਂ ਦੀਆਂ ਆਸ਼ਾ ਤੇ ਉਮੀਦਾਂ ਕਿਸ ਤਰੀਕੇ ਨਾਲ ਟੁੱਟੀਆਂ ਉਹ ਸਾਰਿਆਂ ਲੋਕਾਂ ਨੂੰ ਪਤਾ। ਤੇ Dimpy ਢਿੱਲੋਂ ਨੇ ਜੇਕਰ ਇਸ ਝੂਠ ਬੋਲ ਦਿੱਤਾ ਤਾਂ ਫਿਰ ਇਸ ਝੂਠ ਦਾ ਵੀ ਜਵਾਬ ਲੋਕਾਂ ਨੂੰ ਫਿਰ ਜ਼ਰੂਰ ਦੇ ਦੇਣਾ ਚਾਹੀਦਾ ਕਿ ਹਾਂ ਵੀ ਬੀਤੇ ਸਮੇਂ 'ਚ ਝੂਠ ਬੋਲਿਆ। ਪਰ ਗੱਲ ਤਾਂ ਇਹ ਹੈ, Dimpy ਢਿੱਲੋਂ ਹੁਣ ਫਸ ਗਿਆ, ਫਸ ਇਸ ਮੁੱਦੇ ਤੇ ਗਿਆ ਕਿ ਜੇਕਰ ਈਡੀ ਇਸ ਪ੍ਰਸ਼ਨ ਦੀ ਜਾਂਚ ਕਰਾਉਂਦੀ ਕਿ ਹਾਂ ਵੀ ਪੈਸਾ ਦੱਸ ਕਿੱਥੇ ਆ, ਸ਼ਾਇਦ ਉਹਦੇ ਕੋਲ ਜਵਾਬ ਨਾ ਹੋਵੇ, ਤੇ ਉੱਥੇ ਕਹੂਗਾ ਜੇ ਮੈਂ ਲੋਕਾਂ ਨੂੰ ਐਵੇਂ ਮੂਰਖ ਬਣਾਉਣ ਵਾਸਤੇ ਬਿਆਨ ਕੀਤਾ, ਫਿਰ ਲੋਕਾਂ ਦੀ ਕਚਹਿਰੀ ਵਿੱਚ Aam Aadmi Party ਦੀ ਅਸੀਂ ਕਹਿ ਸਕਦੇ ਕਿ ਉਹਦੇ ਉੱਤੇ ਸਵਾਲ ਜਿਹੜੇ ਉੱਠਣੇ ਕਿ Aam Aadmi Party ਹਮੇਸ਼ਾ ਲੋਕਾਂ ਨੂੰ ਗੁੰਮਰਾਹ ਕਰਦੀ ਹੈ। ਹੁਣ ਸਿੱਧੂ ਸਾਹਿਬ ਇੱਥੇ ਇੱਕ ਗੱਲ ਹੋਰ ਕਰਦੀ ਗੱਲ, Dimpy ਢਿੱਲੋਂ 100 ਕਰੋੜ ਦੀ ਗੱਲ ਕਰਦਾ, ਤੁਸੀਂ ਆਪਣੇ ਪ੍ਰਸ਼ਨ ਦੇ ਵਿੱਚ ਇੰਨੀ ਗੱਲ ਕਹੀ ਕਿ ਮਨਪ੍ਰੀਤ ਬਾਦਲ ਨੂੰ ਸ਼ਿਕਾਇਤ ਜਿਹੜੀ ਕਰਨੀ ਚਾਹੀਦੀ ਹੈ। ਮਨਪ੍ਰੀਤ ਬਾਦਲ ਉੱਥੇ ਆਮ ਸ਼ਰੇਆਮ ਧੱਜੀਆਂ ਉਡਾਈ ਜਾਂਦਾ ਪਿਆ, ਉਹ ਕਹਿੰਦਾ ਵੀ ਹਾਂ ਵੀ ਨੌਕਰੀਆਂ ਲਓ, ਰੇਲਵੇ ਮੰਤਰੀ ਉੱਥੇ ਪਹੁੰਚ ਗਿਆ, ਰੇਲਵੇ ਮੰਤਰੀ ਉੱਥੇ ਪਹੁੰਚ ਗਿਆ, ਤੁਸੀਂ ਐਪਲੀਕੇਸ਼ਨਾਂ ਦਿਓ, ਆਹ ਰੋਲ ਨੰਬਰ ਮੈਨੂੰ ਦੇ ਦਿਓ, ਉਹ ਬੰਦਾ ਸਿਲੈਕਟ ਕਰ ਦਾਂਗੇ, BSF ਦੇ ਵਿੱਚ ਅਸੀਂ ਤੁਹਾਡੀ ਭਰਤੀ ਕਰਾ ਦਾਂਗੇ।
ਬਿਲਕੁਲ
ਹੁਣ ਬੰਦਾ ਪੁੱਛੇ ਕਿ ਮਨਪ੍ਰੀਤ ਬਾਦਲ ਕਿਹੜੇ ਆਧਾਰ ਤੇ ਇੰਨੀ ਗੱਲ ਕਰ ਰਿਹਾ? ਕਿ ਕੀ ਇੱਕ ਪਾਸੇ ਤਾਂ ਰਵਨੀਤ ਸਿੰਘ ਬਿੱਟੂ ਉੱਥੇ ਜਾ ਕੇ ਜਿਹੜੀ ਬਿਆਨਬਾਜ਼ੀ ਕਰਦਾ, ਅਸੀਂ ਉਹਦੀ ਗੱਲ ਬਾਅਦ ਚ ਕਰਦੇ ਹਾਂ, ਉੱਥੇ ਜਾ ਕੇ ਉਹ ਮੁੱਖ ਮੰਤਰੀ ਦੇ ਰੂਪ 'ਚ ਆਪਣੇ ਆਪ ਨੂੰ ਪੇਸ਼ ਕਰ ਰਿਹਾ, ਦੂਜੇ ਪਾਸੇ ਮਨਪ੍ਰੀਤ ਬਾਦਲ ਨੌਕਰੀਆਂ ਦੇਈ ਜਾ ਰਿਹਾ। ਸਿੱਧੂ ਸਾਹਿਬ ਹੋ ਕੀ ਰਿਹਾ? ਤੇ ਦੂਸਰੇ ਪਾਸੇ ਜਿਹੜੀ ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ ਹੈ, ਰਾਜਾ ਵੜਿੰਗ, ਉਹ ਚੁੱਪ ਕਰਕੇ ਬੈਠੇ ਆ। ਚਾਹੀਦਾ ਤੇ ਇਹ ਹੈ ਕਿ ਉਹ ਵੀ ਇਸ ਮੁੱਦੇ ਦੇ ਉੱਤੇ ਅੱਗੇ ਆਉਣ, ਆਉਂਦੇ ਕਿ ਨਹੀਂ ਆਉਂਦੇ। ਪਰ ਮਨਪ੍ਰੀਤ ਬਾਦਲ ਦਾ ਆਪਣੇ ਆਪ ਦੇ ਵਿੱਚ ਇਹ ਬਿਆਨ ਜਿਹੜਾ ਕਿ ਹਾਲਾਂਕਿ ਨਾ ਤਾਂ ਭਾਜਪਾ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਸ਼ਕਤੀ ਦੇ ਰੂਪ ਤੇ ਮੌਜੂਦ ਆ, ਤੇ ਨਾ ਹੀ ਰਵਨੀਤ ਸਿੰਘ ਬਿੱਟੂ ਕੋਲ ਕੋਈ ਅਧਿਕਾਰ ਹੈਗਾ ਕਿ ਸ਼ਰੇਆਮ ਨੌਕਰੀਆਂ ਦਵਾ ਕੇ ਇਸ ਤਰ੍ਹਾਂ ਨੌਕਰੀਆਂ ਦਵਾ ਦੇ, ਤਾਂ ਮਨਪ੍ਰੀਤ ਬਾਦਲ ਵੀ ਫਿਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਕਹਿਣ ਦਾ ਸਥਿਤੀ ਇਹ ਹੈ ਕਿ ਸੁਖਵਿੰਦਰ ਜੀ, ਇਹ ਜਿਹੜੀਆਂ ਚੋਣਾਂ ਦਾ ਮਾਹੌਲ ਹੁੰਦਾ, ਲੋਕੀ ਵਿੱਤੋਂ ਬਾਹਰੋਂ ਹੋ ਕੇ ਇਹੋ ਜਿਹੇ ਬਿਆਨ ਜਿਹੜੇ ਉਹ ਦਾਗ ਦਿੰਦੇ ਆ। ਹੁਣ ਇੱਕ ਪ੍ਰਸ਼ਨ ਹੋਰ ਬੜਾ ਉੱਠਦਾ ਕਿ ਜਦੋਂ ਜਿਮਨੀ ਚੋਣਾਂ, ਮਾਫ ਕਰਨਾ, ਜਦੋਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਸੀ ਤਾਂ ਉਸ ਵਕਤ ਇਹ ਕਿਸਾਨ ਜਥੇਬੰਦੀਆਂ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵਿਰੋਧ ਕਰਦੀਆਂ ਸੀ। ਹੁਣ ਮਨਪ੍ਰੀਤ ਬਾਦਲ ਦਾ ਕੋਈ ਵੀ ਉੱਥੇ ਵਿਰੋਧ ਨਹੀਂ ਕਰ ਰਹੀਆਂ। ਇਹਦਾ ਪ੍ਰਸ਼ਨ ਜਿਹੜਾ ਹੰਸਰਾਜ ਹੰਸਰਾਜ ਨੇ ਵੀ ਉਠਾਇਆ ਕਿ ਹੁਣ ਕਿਸਾਨ ਜਥੇਬੰਦੀਆਂ ਕਿੱਥੇ ਨੇ? ਉਹੋ ਜਿਹਾ ਵਿਰੋਧ ਜਿਸ ਤਰ੍ਹਾਂ ਉੱਥੇ ਹੰਸਰਾਜ ਦਾ ਹੁੰਦਾ ਰਿਹਾ, ਮਨਪ੍ਰੀਤ ਬਾਦਲ ਦਾ ਕਿਤੇ ਵੀ ਹੋਇਆ। ਸਿੱਧੂ ਸਾਹਿਬ, ਇਹ ਜੋ ਚੀਜ਼ਾਂ ਨੇ ਇਹ ਭਾਜਪਾ ਦੇ ਗ੍ਰਾਫ ਨੂੰ ਵੀ ਥੱਲੇ ਸੁੱਟਦੀਆਂ ਨੇ, ਤੇ ਦੂਜੇ ਪਾਸੇ Aam Aadmi Party ਜਿਹੜੀ ਪੰਜਾਬ ਦੇ ਵਿੱਚ ਸੱਤਾ ਦੇ ਉੱਤੇ ਕਾਬਜ਼ ਆ, ਉਸ ਦੀ ਕਾਰਜਸ਼ੈਲੀ ਨੂੰ ਵੀ ਪੇਸ਼ ਕਰਦੀਆਂ ਨੇ। ਕਿ ਕਹਿਣ ਨੂੰ ਤਾਂ Aam Aadmi Party ਇਹ ਕਹਿੰਦੀ ਰਹੀ ਆ ਕਿ ਅਸੀਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਵਰਗੇ ਆਮ ਲੋਕ ਹੈਗੇ ਆ, ਪਰ ਸੱਤਾ ਦੀ ਪ੍ਰਾਪਤੀ ਵਾਸਤੇ ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾਉਣ ਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਉਹ ਪਿੱਛੇ ਨਹੀਂ ਹੈਗੀ। ਸ਼ਾਇਦ ਇਸੇ ਹੀ ਕਾਰਨ ਗਿੱਦੜਬਾਹਾ ਹਲਕਾ ਜਿਹੜਾ ਇਸ ਵੇਲੇ ਹੌਟ ਸੀਟ ਜਿਹੜਾ ਉਹ ਬਣਿਆ ਹੋਇਆ। ਬੀਤੇ ਦਿਨੀ ਰਵਨੀਤ ਸਿੰਘ ਬਿੱਟੂ ਦੇ ਬਿਆਨ ਨੂੰ ਵੀ ਅੰਮ੍ਰਿਤਾ ਵੜਿੰਗ ਨੇ ਜਿਹੜਾ ਬੜੇ ਤਰੀਕੇ ਨਾਲ ਲਿਆ, ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਕਿ ਹਾਂ ਭਈ ਇਹ ਬੋਲਦੇ ਲਿਖ ਕੇ ਬੋਲਦੇ, ਉਹਨਾਂ ਨੇ ਕਿਹਾ ਅਸੀਂ ਤਾਂ ਉਹ ਕੁਝ ਬੋਲਦੇ ਜੋ ਸਾਡੇ ਬਣ ਦੇ ਵਿੱਚ ਹੁੰਦਾ। ਕਾਰਨ ਮੈਂ ਜੋ ਸਥਿਤੀ ਇਹ ਬਿਆਨ ਕਰਦੀ ਇਹ ਚਾਹੁੰਦਾ ਸੁਖਵਿੰਦਰ ਸਿੰਘ ਕਿ ਜੋ ਲੋਕ ਲੋਕਾਂ ਨਾਲ ਉੱਥੇ ਜੁੜੇ ਆ, ਮੇਰਾ ਨਹੀਂ ਖਿਆਲ ਉਹਨਾਂ ਨੂੰ ਅਜਿਹੇ ਝੂਠੇ ਵਾਅਦੇ ਉੱਥੇ ਕਰਨ ਦੀ ਲੋੜ ਹੈਗੀ ਹੈ, ਕਿਉਂਕਿ ਬੀਤੇ 3 ਸਾਲਾਂ ਤਿੰਨ ਵਾਰ ਤੋਂ ਰਾਜਾ ਵੜਿੰਗ ਉੱਥੇ ਨੁਮਾਇੰਦਗੀ ਉਸ ਹਲਕੇ ਦੀ ਕਰ ਰਹੇ ਆ। ਉਹ ਇਸ ਵਕਤ ਉਹਨਾਂ ਦੀ ਪਤਨੀ ਜਿਹੜੀ ਆ ਉਹ ਕਾਂਗਰਸ ਦੇ ਉਮੀਦਵਾਰ ਵਜੋਂ ਮੌਜੂਦ ਹੈਗੀ ਆ। ਤੇ ਲੋਕਾਂ ਨੇ ਤਾਂ ਫਿਰ ਸੁਖਵਿੰਦਰ ਜੀ ਫੈਸਲਾ ਜਿਹੜਾ Aam Aadmi Party ਦੇ 100 ਕਰੋੜ ਨੂੰ, ਦੂਜੇ ਮਨਪ੍ਰੀਤ ਸਿੰਘ ਬਾਦਲ ਦੀਆਂ ਨੌਕਰੀਆਂ ਨੂੰ ਤੇ ਤੀਜੇ ਪਾਸੇ ਰਾਜਾ ਵੜਿੰਗ ਦੇ ਬੀਤਿਆਂ ਤਿੰਨਾਂ ਟਰਮਾਂ ਦੇ ਵਿੱਚ ਕੀਤੇ ਗਏ ਕੰਮਾਂ ਨੂੰ ਆਧਾਰ ਕੇ ਲੋਕਾਂ ਨੇ ਫੈਸਲਾ ਜਿਹੜਾ ਉਹ ਕਰਨਾ ਹੈਗਾ। ਪਰ ਜਿਸ ਤਰੀਕੇ ਦੇ ਝੂਠ ਜਿਹੜੇ ਨੇ Aam Aadmi Party ਦੇ ਤੇ ਦੂਜੇ ਪਾਸੇ ਮਨਪ੍ਰੀਤ ਬਾਦਲ ਦੇ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਸਾਹਮਣੇ ਆ ਰਹੇ ਇਹੋ ਜਿਹੇ ਝੂਠ, ਤਾਂ ਸੁਭਾਵਿਕ ਆ ਕਿ ਲੋਕ ਜਿਹੜਾ ਅੱਜ ਦਾ ਵੋਟਰ ਜਿਹੜਾ ਉਹ ਬਹੁਤ ਸਿਆਣਾ ਤੇ ਜਿਹੜੀਆਂ ਸਥਿਤੀਆਂ ਨੇ ਸੁਖਵਿੰਦਰ ਜੀ ਉਹ ਹੋ ਸਕਦਾ ਫਿਰ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਭੁਗਤ ਜਾਣ, ਕਿਉਂਕਿ ਜਿਹੋ ਜਿਹੀ ਇਹ ਬਿਆਨਬਾਜ਼ੀ ਸ਼ੁਰੂ ਹੋ ਗਈ ਆ, ਨਾ ਤਾਂ ਕਿਸੇ ਨੂੰ ਨੌਕਰੀਆਂ ਦਿਵਾਉਣੀਆਂ ਤੇ ਨਾ ਹੀ Dimpy ਢਿੱਲੋਂ ਨੇ ਆ 100 ਕਰੋੜ ਦਾ ਸੱਚ ਬੋਲਣਾ। ਉਲਟਾ ਹੋ ਸਕਦਾ ਕਿ ਹੁਣ ਜਿਸ ਤਰੀਕੇ ਨਾਲ ਤੁਸੀਂ ਈਡੀ ਦੀ ਗੱਲ ਕੀਤੀ ਆ, ਈਡੀ ਸਰਗਰਮ ਹੋ ਜਾਵੇ ਤਾਂ ਜਿਹੜਾ ਫਿਰ ਘੇਰੇ ਦੇ ਵਿੱਚ Dimpy ਢਿੱਲੋਂ ਵੀ ਆਊਗਾ, ਅਮਨ ਅਰੋੜਾ ਵੀ ਆਊਗਾ ਤੇ ਫਿਰ Bhagwant Maan ਵੀ ਆ ਸਕਦੇ, ਜਿਹੜਾ ਦਿੱਲੀ ਤੋਂ 100 ਕਰੋੜ ਭੇਜ ਦਿੱਤਾ। ਪਰ ਬੜੀ ਹੈਰਾਨਗੀ ਦੀ ਗੱਲ ਆ, ਇਸ ਪਾਸੇ ਤਾਂ ਤੁਹਾਡੇ ਮੁਲਾਜ਼ਮਾਂ ਨੂੰ ਤਨਖਾਹਾਂ ਟਾਈਮ ਸਿਰ ਨਹੀਂ ਮਿਲ ਰਹੀਆਂ, ਵਿੱਤ ਵਿਭਾਗ ਦਾ ਜਲੂਸ ਨਿਕਲਿਆ ਪਿਆ, ਕਰਜ਼ਾ ਤੁਸੀਂ ਲੈ ਰਹੇ ਜੀ 1200 ਕਰੋੜ ਰੁਪਏ ਲਿਆ, ਤਾਂ ਫਿਰ ਇਹ ਜਿਹੜਾ 100 ਕਰੋੜ ਆ ਇਹ ਕਿੱਥੋਂ ਆਇਆ? ਇਹਦਾ ਜਵਾਬ ਤਾਂ ਫਿਰ ਪੰਜਾਬ ਦੇ ਲੋਕ ਚਾਹੁੰਦੇ ਆ। ਇਹ ਗੱਲ ਹੁਣ ਗਿੱਦੜਬਾਹਾ ਹਲਕੇ ਤੱਕ ਸੀ
ਉਧਰ ਮਨਪ੍ਰੀਤ ਬਾਦਲ ਦੀ ਵੀ ਵੀਡੀਓ ਵਾਇਰਲ ਹੋਈ ਹੈ, ਜਿਵੇਂ ਤੁਸੀਂ ਦੱਸ ਰਹੇ ਹੋ, ਉਹ ਉਧਰ ਨੌਕਰੀਆਂ ਵੰਡੀ ਜਾ ਰਹੇ ਆ। ਉਧਰ ਨੌਕਰੀਆਂ CRPF, ITBP ਜੋ ਵੀ ਆ, ਬੜੀਆਂ ਨੌਕਰੀਆਂ ਉਹਨਾਂ ਨੇ ਵੰਡਤੀਆਂ। ਉਹ ਕਹਿੰਦੇ ਕਿ ਪੰਜਾਬ ਰੋਡਵੇਜ਼ 'ਚ ਨੌਕਰੀਆਂ ਦਵਾ ਦੂੰਗਾ, ਕਹਿੰਦੇ ਕਿ ਉੱਥੇ ਦਾ ਜਿਹੜਾ MD ਆ ਉਹ ਮੇਰੇ ਮਾਤਹਿਤ ਰਿਹਾ। ਮਤਲਬ ਮੈਂ ਹੈਰਾਨ ਆ, ਹੁਣ ਲੋਕਾਂ ਦੇ ਪੈਰਾਂ ਥੱਲੇ ਹੱਥ ਦੇ ਰਹੇ ਆ ਮਨਪ੍ਰੀਤ ਬਾਦਲ ਹੁਣੀ ਜਾ ਕੇ, ਜਿਹੜੇ ਕਦੇ ਲੱਭਦੇ ਨਹੀਂ ਹੁੰਦੇ। ਤੇ ਹੈਰਾਨੀ ਵਾਲੀ ਗੱਲ ਹੈ ਕਿ ਇੱਧਰ 100 ਕਰੋੜ ਵੰਡਿਆ ਜਾ ਰਿਹਾ, ਉਧਰ ਨੌਕਰੀਆਂ ਵੰਡੀਆਂ ਜਾ ਰਹੀਆਂ। ਹੁਣ ਸਮਝ ਨਹੀਂ ਆਉਂਦੀ ਕਿ ਵਿਚਾਰੇ ਰਾਜਾ ਵੜਿੰਗ ਕੀ ਵੰਡਣ।
ਜੀ। ਬਿਲਕੁਲ ਬਿਲਕੁਲ, ਮੈਂ ਇਹੋ ਲੱਗਾ ਗੱਲ ਕਰਨ ਸੀ, ਇੱਕ ਪਾਸੇ 100 ਕਰੋੜ ਵੰਡਿਆ ਜਾ ਰਿਹਾ, ਦੂਜੇ ਪਾਸੇ ਅਗਲਾ ਨੌਕਰੀਆਂ ਦੇ ਰਿਹਾ, ਤਾਂ ਰਾਜਾ ਵੜਿੰਗ ਤਾਂ ਫਿਰ ਵਿਚਾਰਾ ਘਰ ਹੀ ਬੈਠਣ ਨੂੰ ਮਜਬੂਰ ਹੋਊਗਾ, ਕੀ ਕਰੂਗਾ? ਪਰ ਸਿੱਧੂ ਜੀ ਮੈਂ ਇਹ ਗੱਲ ਕਹਿ ਦਿੱਤੀ ਆ, ਲੋਕ ਅੱਜ ਦੇ ਜਿਹੜਾ ਵੋਟਰ ਆ ਉਹ ਐਡਾ ਬੇਵਕੂਫ ਨਹੀਂ ਹੈਗਾ ਕਿ 100 ਕਰੋੜ ਦੇ ਸੱਚ ਨੂੰ ਨਾ ਪਛਾਣ ਸਕੇ ਤੇ ਦੂਜੇ ਪਾਸੇ ਮਨਪ੍ਰੀਤ ਬਾਦਲ ਦੇ ਆ ਜਿਹੜੀਆਂ ਨੌਕਰੀਆਂ ਦਿਵਾਉਣ ਦੀ ਗੱਲ ਨਾ ਜਾਣ ਸਕੇ, ਕਿਉਂਕਿ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਬਹੁਤ ਕੁਝ ਇਦਾਂ ਦਾ ਲੋਕ ਦਵਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਬਾਕੀ ਉੱਥੇ ਕੰਮ ਜਿਹੜਾ ਕੀਮਤ ਆ ਉਹ ਕੀਤੇ ਗਏ ਕੰਮਾਂ ਤੇ ਆਧਾਰ ਤੇ ਲੋਕਾਂ ਨੇ ਫੈਸਲਾ ਜਾਂ ਵੋਟਰ ਨੇ ਫੈਸਲਾ ਕਰਨਾ। ਤੇ ਮੈਂ ਪਹਿਲਾਂ ਹੀ ਗੱਲ ਕਹਿ ਚੁੱਕੀ ਹੈ ਕਿ ਬੀਤੇ 15 ਸਾਲਾਂ ਜਾਂ 2 ਟਰਮਾਂ ਜਾਂ 3 ਟਰਮਾਂ ਦੇ ਵਿੱਚ ਰਾਜਾ ਵੜਿੰਗ ਨੇ ਉੱਥੇ ਜੋ ਕੰਮ ਕੀਤੇ ਨੇ ਉਹ ਕੰਮਾਂ ਦਾ ਫੈਸਲਾ ਲੋਕਾਂ ਨੇ ਹੁਣ ਇਹਨਾਂ ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ ਕਰਨਗੇ ਕਿ ਹਾਂ ਵੀ ਕੰਮਾਂ ਦੇ ਉੱਤੇ ਉਹ ਲੋਕ ਮੋਹਰ ਲਾਉਂਦੇ ਆ ਤੇ ਜਾਂ ਫਿਰ ਇਹਨਾਂ ਪਾਰਟੀਆਂ ਦੇ ਝੂਠ ਦੇ ਉੱਤੇ ਮੋਹਰ ਲਾਉਂਦੇ। ਇਹ ਤਾਂ ਫੈਸਲਾ ਫਿਰ 20 ਨਵੰਬਰ ਨੂੰ ਹੋਊਗਾ। ਪਰ ਜਿਹੋ ਜਿਹੀਆਂ ਸਥਿਤੀਆਂ ਇਹਨਾਂ ਦੋਵਾਂ ਪਾਰਟੀਆਂ ਨੇ ਆਪਣੇ ਵਾਸਤੇ ਸਿਰਜ ਦਿੱਤੀਆਂ, Aam Aadmi Party ਤੇ ਦੂਜੇ ਪਾਸੇ ਭਾਜਪਾ ਦੇ ਮਨਪ੍ਰੀਤ ਬਾਦਲ ਨੇ ਜਿਹੜੇ ਵੀਡੀਓ ਦੇ ਵਿੱਚ ਨੌਕਰੀਆਂ ਵੰਡ ਰਹੇ ਆ, ਲੋਕ ਸੁਖਵਿੰਦਰ ਜੀ ਏਡੇ ਬੇਵਕੂਫ ਨਹੀਂ ਹੈਗੇ ਕਿ ਇਹਨਾਂ ਦੇ ਝੂਠ ਦੇ ਵਿੱਚ ਆ ਜਾਣ, ਲੋਕਾਂ ਨੂੰ ਪਤਾ ਆ। ਹਾਂ, ਪਰ ਮੁਸ਼ਕਲਾਂ ਜਿਹੜੀਆਂ Dimpy ਢਿੱਲੋਂ ਨੇ ਮੁੱਖ ਮੰਤਰੀ ਵਾਸਤੇ ਜ਼ਰੂਰ ਵਧਾ ਦਿੱਤੀਆਂ, ਕਿਉਂਕਿ ਇਹ ਗੱਲ ਹੁਣ ਕੇਵਲ ਤਾਂ ਕੇਵਲ ਇੱਕ ਹਲਕੇ ਗਿੱਦੜਬਾਹਾ ਤੱਕ ਸੀਮਿਤ ਨਹੀਂ ਆ, ਇਹ ਹੁਣ ਸਮੁੱਚੇ ਪੰਜਾਬ ਦੀ ਗੱਲ ਆ ਕਿ ਹਾਂ ਵੀ 100 ਕਰੋੜ ਜੇ ਉਧਰ ਗਿਆ, ਦੂਜੇ ਫਿਰ ਜਿਹੜੀ ਤਿੰਨ ਹਲਕੇ ਨੇ ਉੱਥੇ ਵੀ ਫਿਰ ਗਿਆ ਹੋਊਗਾ। ਇਹ ਵੀ ਪ੍ਰਸ਼ਨ ਆਪਣੇ ਆਪ ਦੇ ਵਿੱਚ ਹੈਗਾ। ਹਾਲਾਂਕਿ ਇਹ ਬਿਆਨ ਸਾਹਮਣੇ ਨਹੀਂ ਆਇਆ ਕਿਸੇ ਦਾ ਵੀ, ਪਰ ਇੱਥੋਂ ਆ ਗਿਆ।
ਬਿਲਕੁਲ।
ਤਾਂ ਮੈਂ ਫਿਰ ਇਹ ਗੱਲ ਕਰਨੀ ਚਾਹੁੰਦਾ ਕਿ ਇੱਕ ਪਾਸੇ ਤੁਸੀਂ ਕੇਂਦਰ ਪਾਸੋਂ ਸੂਦ ਲੈ ਰਹੇ ਜੀ, ਤੇ ਇਹ 100 ਕਰੋੜ ਫਿਰ ਕਿੱਥੋਂ ਆਇਆ? ਕੀ ਫਿਰ ਇਹ ਐਕਸਾਈਜ਼ ਪਾਲਿਸੀ ਦੇ ਵਿੱਚੋਂ ਉਹ ਕੁਝ ਫੰਡ ਆ ਕਿ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਨੇ? ਸੁਖਵਿੰਦਰ ਜੀ, ਜਾਂਚ ਤਾਂ ਫਿਰ ਹੋਣੀ ਚਾਹੀਦੀ ਆ। ਬਾਕੀ ਖੈਰ ਦੇਖੋ, ਇਹ ਚੋਣਾਂ ਦਾ ਮਾਹੌਲ ਆ, ਚੋਣਾਂ ਦੇ ਮਾਹੌਲ ਦੇ ਵਿੱਚ ਬਹੁਤ ਕੁਝ ਇਹੋ ਜਿਹੇ ਵਾਅਦੇ ਜਾਂ ਇਹੋ ਜਿਹੀ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਹੁੰਦੀਆਂ ਨੇ, ਇਹ ਵੀ ਦਸਤੂਰ ਰਿਹਾ ਹੈ ਬੀਤੇ ਸਮੇਂ ਦਾ। ਬਾਕੀ ਦੇਖੋ ਹੁਣ ED ਦੀ ਇਹਦੇ ਪ੍ਰਤੀ ਕੀ ਅਪਰੋਚ ਹੁੰਦੀ ਆ, ਇਹ ਤਾਂ ਬਾਅਦ ਚ ਪਤਾ ਲੱਗੂਗਾ।
ਚਲੋ, ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਹੈ ਕਿ ਰਵਨੀਤ ਸਿੰਘ ਬਿੱਟੂ ਹੋਣਾਂ ਦਾ ਮੂੰਹ ਜਿਹੜਾ ਉਹ ਕੁਹਾੜੇ ਨਾਲ ਪਾਟਿਆ, ਉਹ ਕੁਝ ਵੀ ਕਹਿ ਦਿੰਦੇ ਆ। ਆਪਾਂ ਦੇਖਿਆ ਕਿ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਵਿਚਾਰੇ ਮਨਪ੍ਰੀਤ ਬਾਦਲ ਕਿਤੇ ਕਿ ਲੋਕਾਂ ਨੂੰ ਕਹਿੰਦੇ ਕਿ ਮੈਂ CRPF 'ਚ ਨੌਕਰੀ ਦਵਾ ਦੂੰਗਾ, ਕਿਤੇ ITBP 'ਚ ਕਹਿੰਦੇ ਆ, ਕਿਤੇ ਰੇਲਵੇ 'ਚ ਕਹਿੰਦੇ ਆ, ਕਿਤੇ ਕਹਿੰਦੇ ਆ ਮੈਂ ਪੰਜਾਬ ਰੋਡਵੇਜ਼ 'ਚ ਵੀ ਲਵਾ ਦੂੰਗਾ, ਕਿਉਂਕਿ ਕਹਿੰਦੇ ਉੱਥੇ ਦਾ ਜਿਹੜਾ MD ਆ ਉਹ ਮੇਰਾ ਮਤਹਿਤ ਰਿਹਾ ਮੇਰੀ, ਤੇ ਮੈਂ ਮੰਤਰੀ ਹੁੰਦਾ ਸੀ ਤੇ ਉਹ ਮੇਰੇ ਮਤਹਿਤ ਰਿਹਾ। ਉਹ ਤਾਂ ਵਿਚਾਰੇ ਇਸ ਤਰੀਕੇ ਨਾਲ ਮਿੰਨਤਾਂ ਕਰਦੇ ਤੁਰੇ ਫਿਰਦੇ ਆ ਕਿ ਭਾਈ ਮੈਂ ਤੁਹਾਨੂੰ ਨੌਕਰੀਆਂ ਦਵਾ ਦੂੰਗਾ, ਮੈਨੂੰ ਵੋਟ ਪਾ ਦਿਓ। ਇੰਨੀ ਮਿਹਨਤ ਕਰ ਰਹੇ ਆ, ਮਿਹਨਤਾਂ ਤਰਲੇ ਕਰ ਰਹੇ ਆ, ਤੇ ਦੂਜੇ ਪਾਸੇ ਉਹਨਾਂ ਦੀ ਸਾਰੀ ਮਿਹਨਤ ਤੇ ਫੱਟੀ ਪੋਚ ਦਿੰਦੇ ਆ, ਸਾਰੀ ਮਿਹਨਤ ਤੇ ਪਾਣੀ ਫੇਰ ਦਿੰਦੇ ਆ ਰਵਨੀਤ ਬਿੱਟੂ। ਕੱਲ ਉਹਨਾਂ ਨੇ ਉੱਥੇ ਜਾ ਕੇ ਬਿਆਨ ਦਿੱਤਾ, ਕਹਿੰਦੇ ਕਿ ਚੋਣਾਂ ਤੋਂ ਬਾਅਦ ਕਿਸਾਨਾਂ ਦੀਆਂ ਜਾਇਦਾਦਾਂ ਦਾ ਜਿਹੜਾ ਉਹ ਜਾਂਚ ਹੋਣੀ ਹੈ, ਔਰ ਉਹਨਾਂ ਨੇ ਬੜੇ ਇਹੋ ਜਿਹੇ ਪੁੱਠੇ ਸਿੱਧੇ ਜਿਹੀਆਂ ਗੱਲਾਂ ਕੱਲ ਕਰਤੀਆਂ। ਉਸ ਤੋਂ ਬਾਅਦ ਹੁਣ ਕਿਸਾਨ ਵੀ ਤੱਤੇ ਹੋ ਗਏ ਆ। ਇਹ ਬਿੱਟੂ ਦਾ ਜਾਣਾ ਕੁਛ ਨਹੀਂ ਤੇ ਮੈਨੂੰ ਲੱਗਦਾ ਮਨਪ੍ਰੀਤ ਬਾਦਲ ਦਾ ਰਹਿਣਾ ਕੁਛ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਕਿ ਬਿੱਟੂ ਉਹਨਾਂ ਨੂੰ ਉੱਥੇ ਜਿਤਾਉਣ ਗਏ ਆ ਕਿ ਹਰਾਉਣ ਗਏ ਆ ਗਿੱਦੜਬਾਹੇ।
ਤੁਸੀਂ ਬਹੁਤ ਸੋਹਣੀ ਗੱਲ ਕੀਤੀ ਕਿ ਰਵਨੀਤ ਸਿੰਘ ਬਿੱਟੂ ਦਾ ਮੂੰਹ ਵਾਕਿਆ ਕੁਹਾੜੇ ਨਾਲੋਂ ਵੱਧ ਪਾਟਾ। ਇਸ ਸੰਬੰਧ 'ਚ ਮੈਂ ਸੁਖਵਿੰਦਰ ਜੀ ਇੰਨੀ ਗੱਲ ਪਹਿਲਾਂ ਵੀ ਇੱਕ ਵਾਰੀ ਪ੍ਰੋਗਰਾਮ 'ਚ ਕੀਤੀ ਸੀ, ਮਾਫ ਕਰਨਾ ਕਿਸੇ ਧਰਮ ਦੇ ਉੱਤੇ ਨਹੀਂ ਮੈਂ ਕਰਨ ਲੱਗਾ, ਪਰ ਉਦਾਹਰਨ ਹੈਗੀ। ਕਹਿੰਦੇ ਕਿ ਜਿਹੜਾ ਬੰਦਾ ਕੋਈ ਨਵਾਂ ਨਵਾਂ ਮੁਸਲਮਾਨ ਬਣਦਾ ਨਾ, ਉਹ ਉੱਚਾ ਕਲਮਾ ਪੜ੍ਹਦਾ ਬਾਕੀ ਮੁਸਲਮਾਨਾਂ ਨਾਲੋਂ, ਕਿਉਂਕਿ ਹਾਂ ਵੀ ਉਹਨਾਂ ਨੂੰ ਪਤਾ ਲੱਗ ਜੇ ਕਿ ਹਾਂ ਵੀ ਮੈਂ ਹੁਣ ਮੁਸਲਮਾਨ ਬਣ ਚੁੱਕਾ। ਇਹ ਆਮ ਉਦਾਹਰਨ ਪੰਜਾਬ 'ਚ ਚੱਲਦੀ ਹੈਗੀ। ਤੇ ਰਵਨੀਤ ਸਿੰਘ ਬਿੱਟੂ ਦੇ ਸੰਦਰਭ 'ਚ ਇਹ ਜਿਹੜੀ ਗੱਲ ਮੈਂ ਕੀਤੀ ਪੂਰਨ ਤੌਰ ਤੇ ਢੁਕਦੀ ਹੈ, ਕਿਉਂਕਿ ਉਹ ਨਵੇਂ ਨਵੇਂ ਭਾਜਪਾ 'ਚ ਸ਼ਾਮਲ ਹੋਏ, ਹਾਰ ਕੇ ਉਹਨਾਂ ਨੂੰ ਮੰਤਰੀ ਬਣਾਇਆ, ਤਾਂ ਫਿਰ ਉਹਨਾਂ ਨੇ ਉਹੋ ਜਿਹੇ ਬਿਆਨ ਤਾਂ ਦੇਣੇ ਹੀ ਦੇਣੇ ਆ ਜਿਹੜੇ ਕੇਂਦਰ ਸਰਕਾਰ ਨੂੰ ਚੰਗੇ ਲੱਗਣ, ਖਾਸ ਤੌਰ ਤੇ ਭਾਜਪਾ ਦੀ ਉੱਪਰ ਦੀ ਲੌਬੀ ਨੂੰ ਚੰਗੇ ਲੱਗਣ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦੂਜੇ ਪਾਸੇ ਅਮਿਤ ਸ਼ਾਹ ਹੋਣੀ ਆਉਂਦੇ ਆ। ਉਹਨਾਂ ਨੇ ਉਹੋ ਜਿਹੇ ਬਿਆਨ ਜਿਹੜੇ ਜ਼ਰੂਰੀ ਦੇਣੇ ਆ ਤੇ ਇਹ ਉਸ ਦਾ ਫਰਜ਼ ਵੀ ਬਣਦਾ, ਕਿਉਂਕਿ ਅਗਲੇ ਹਾਰੇ ਹੋਏ ਵਿਅਕਤੀ ਨੂੰ ਅਗਲਿਆਂ ਨੇ ਮੰਤਰੀਸ਼ਿਪ ਬਣਾਇਆ, ਤਾਂ ਫਿਰ ਸੁਖਵਿੰਦਰ ਜੀ ਇਹਦਾ ਡਿਊਟੀ ਤੇ ਬਣਦੀ ਹੈ ਨਾ ਕਿ ਆਪਣੇ ਮਾਲਕਾਂ ਦੇ ਪ੍ਰਤੀ ਉੱਚੀ ਸੁਰ ਅਪਣਾਵੇ ਤੇ ਕਿਸਾਨਾਂ ਨੂੰ ਭੰਡੇ। ਕਿਸਾਨਾਂ ਦੀਆਂ ਜਾਇਦਾਦਾਂ ਕੀ ਨੇ ਜਾਂ ਕੀ ਨਹੀਂ, ਉਹ ਇੱਕ ਡਿਫਰੈਂਟ ਇਸ਼ੂ ਆ। ਪਰ ਜਿਸ ਤਰੀਕੇ ਦੀ ਇਹ ਬਿਆਨਬਾਜ਼ੀ ਰਵਨੀਤ ਸਿੰਘ ਬਿੱਟੂ ਬੀਤੇ ਸਮੇਂ ਦੇ ਵਿੱਚ ਵੀ ਕਰਦਾ ਰਿਹਾ, ਤੇ ਦੂਸਰੇ ਪਾਸੇ ਅੱਜ ਦੇ ਸਮੇਂ 'ਚ ਵੀ ਕੀਤੀ ਹੈ। ਮੈਨੂੰ ਤੇ ਇਹਦਾ ਤੇ ਕੰਗਣਾ ਰਣੌਤ ਦਾ ਕੋਈ ਵੀ ਜ਼ਿਆਦਾ ਇਹਨਾਂ ਦੇ ਵਿੱਚ ਫਰਕ ਜਿਹੜਾ ਉਹ ਦਿਖਾਈ ਨਹੀਂ ਦਿੰਦਾ, ਕਿਉਂਕਿ ਕੰਗਣਾ ਰਣੌਤ ਨੂੰ ਵੀ ਪਹਿਲੀ ਵਾਰੀ ਟਿਕਟ ਮਿਲੀ ਆ, ਉਹ ਵੀ ਵੱਧ ਚੜ੍ਹ ਕੇ ਜਿਹੜਾ ਪ੍ਰਚਾਰ ਕਰਦੀ ਹੈ ਭਾਜਪਾ ਦਾ, ਉਹੋ ਜਿਹੀ ਨੀਤੀ ਤੇ ਬੋਲ ਕੱਢਦੀ ਆ ਜਿਹੜਾ ਭਾਜਪਾ ਕਦੇ ਵੀ ਕਿਸੇ ਗੱਲ ਨੂੰ ਸਵੀਕਾਰ ਜਿਹੜਾ ਉਹ ਨਹੀਂ ਕਰਦੀ। ਕਈ ਵਾਰੀ ਕਹਿ ਦਿੰਦੀ ਆ ਕਿ ਕੰਗਣਾ ਰਣੌਤ ਦੇ ਜਿਹੜੇ ਬਿਆਨ ਨੇ ਇਹ ਕੇਵਲ ਤੇ ਕੇਵਲ ਆਪਣੇ ਪੱਧਰ ਤੇ, ਪਾਰਟੀ ਦਾ ਉਹਨਾਂ ਦਾ ਕੋਈ ਸੰਬੰਧ ਨਹੀਂ। ਤੇ ਕੰਗਣਾ ਰਣੌਤ ਦੇ ਰੂਪ ਦੇ ਵਿੱਚ ਦੂਜਾ ਸਾਡੇ ਰਵਨੀਤ ਸਿੰਘ ਬਿੱਟੂ ਆ, ਇਹਨਾਂ ਨੇ ਇਹੋ ਜਿਹੇ ਬਿਆਨ, ਬੇਤੁਕੇ ਬਿਆਨ ਜਿਹੜੇ ਦੇਣੇ ਹੁੰਦੇ ਆ, ਤੇ ਉਸੇ ਬਿਆਨਾਂ ਦੇ ਸਿਲਸਿਲੇ 'ਚ ਇਹ ਜਿਹੜਾ ਬਿਆਨ ਉਹਨਾਂ ਦਾ ਸਾਹਮਣੇ ਆਇਆ, ਤਾਂ ਮੈਂ ਇਹਨਾਂ ਨੂੰ ਪੰਜਾਬ ਦੀ ਕੰਗਣਾ ਰਣੌਤ ਕਹਿ ਸਕਦਾ, ਕਿਉਂਕਿ ਜਿਸ ਤਰੀਕੇ ਦੇ ਬਿਆਨ ਇਹਨਾਂ ਦੇ ਹੁਣ ਸਾਹਮਣੇ ਆਏ। ਕਹਿੰਦੇ ਜੀ ਕਿਸਾਨਾਂ ਦੀ ਜਾਇਦਾਦਾਂ ਦੀ ਜਾਂਚ ਜਿਹੜੀ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ, ਇਹਦੇ 'ਚ ਕੋਈ ਦੋ ਰਾਇ ਨਹੀਂ। ਪਰ ਇਹ ਜਾਇਦਾਦਾਂ ਦੀ ਜਿਹੜੀ ਜਾਂਚ ਹੈ ਫਿਰ ਉਸ ਵਕਤ ਕਿਉਂ ਨਾ ਕਰਵਾਈ ਗਈ ਕਿ ਜਦੋਂ ਕੇਂਦਰ ਸਰਕਾਰ ਦੇ ਉੱਤੇ ਜਦੋਂ ਕਿਸਾਨ ਅੰਦੋਲਨ ਜਿਹੜਾ ਪਹਿਲਾਂ ਚੱਲ ਰਿਹਾ ਸੀ ਉਦੋਂ ਕਿਉਂ ਨਾ ਜਾਂਚ ਹੋਈ? ਫਿਰ ਉਦੋਂ ਤੁਸੀਂ ਕਿਸ ਤਰੀਕੇ ਨਾਲ ਕਿਸਾਨਾਂ ਦੇ ਹੱਕ ਦੇ ਵਿੱਚ ਜਾ ਕੇ ਤੁਸੀਂ ਖਲੋਤੇ ਰਹੇ? ਤੁਸੀਂ ਆਪ ਕਹਿੰਦੇ ਜੀ ਹਾਂ ਵੇਖੋ ਜੀ ਆਹ ਵੀਡੀਓ ਸਾਡੇ ਹੈਗੇ, ਅਸੀਂ ਕਿਸਾਨਾਂ ਦੇ ਹੱਕ 'ਚ ਖਲੋਤੇ ਹਾਂ। ਉਸ ਵਕਤ ਤੁਸੀਂ ਜਾਂਚ ਕਿਉਂ ਨਾ ਕਰਾਈ? ਉਸ ਵਕਤ ਤੁਸੀਂ ਕਿਉਂ ਚੁੱਪ ਰਹੇ? ਉਸ ਵਕਤ ਤੁਸੀਂ ਨਰਿੰਦਰ ਮੋਦੀ ਨੂੰ ਕਿਉਂ ਨਹੀਂ ਭੰਡਿਆ ਜਿਸ ਤਰੀਕੇ ਨਾਲ ਹੁਣ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਪਏ ਜੀ? ਉਦੋਂ ਕਹਿਣਾ ਚਾਹੀਦਾ ਕਿਸਾਨਾਂ ਦੀ ਜਾਂਚ ਕਰੋ, ਪਤਾ ਲੱਗਦਾ ਕਿ ਹਾਂ ਭਈ ਤੁਸੀਂ ਪੂਰਨ ਤੌਰ ਤੇ ਨਿਰਪੱਖ ਜੀ। ਕਹਾਣੀ ਸਿੱਧੂ ਜੀ ਸਿਰਫ ਤੇ ਸਿਰਫ ਇਹ ਆ ਕਿ ਆਪਣੇ ਮਾਲਕ ਨੂੰ ਖੁਸ਼ ਕਰਨ ਵਾਸਤੇ ਹੀ ਉਹਨਾਂ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ। ਹੁਣ ਇੱਕ ਗੱਲ ਤੁਸੀਂ ਗੱਲ ਕੀਤੀ ਹੈ ਕਿ ਉਹ ਮਨਪ੍ਰੀਤ ਬਾਦਲ ਨੂੰ ਜਿਤਾਉਣਗੇ ਕਿ ਹਰਾਉਣਗੇ। ਮੇਰਾ ਨਹੀਂ ਖਿਆਲ ਕਿ ਮੈਂ ਜਿੱਥੋਂ ਤੱਕ ਮੈਂ ਗਲਤ ਵੀ ਹੋ ਸਕਦਾ ਕਿ ਮਨਪ੍ਰੀਤ ਬਾਦਲ ਤੇ ਰਵਨੀਤ ਸਿੰਘ ਬਿੱਟੂ ਨੇ ਕੋਈ ਵੀ ਸਾਂਝ ਇੱਕ ਵੀ ਸਟੇਜ ਜਿਹੜੀ ਸਾਂਝੀ ਕੀਤੀ ਹੋਵੇ, ਮੈਨੂੰ ਤਾਂ ਨਜ਼ਰੀ ਜਿਹੜਾ ਉਹ ਨਹੀਂ ਕਿਤੇ ਆਇਆ। ਹਾਂ, ਕੱਲ ਤਰੁਣ ਚੁੱਘ ਹੋਣਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਮਨਪ੍ਰੀਤ ਬਾਦਲ ਔਰ ਦੂਜੇ ਪਾਸੇ ਹੋਰ ਜਿਹੜੇ ਭਾਜਪਾ ਦੇ ਸੀਨੀਅਰ ਨੇਤਾ ਉਹ ਨਜ਼ਰ ਆ ਰਹੇ। ਉਹਨਾਂ ਨੇ ਤਾਂ ਗੱਲ ਪਾਰਟੀ ਵਾਲੀ ਗੱਲ ਕੀਤੀ ਕਿ ਹਾਂ ਵੀ ਠੀਕ ਆ, 2027 ਤੱਕ ਅਸੀਂ ਵੇਖਾਂਗੇ, ਇਹ ਕਰਾਂਗੇ, ਉਹ ਕਰਾਂਗੇ। ਉਹ ਇੱਕ ਰਾਜਨੀਤਿਕ ਬਿਆਨ ਨੇ। ਤਰੁਣ ਚੁੱਘ ਦਾ ਜਿਹੜੀ ਪ੍ਰੈਸ ਕਾਨਫਰੰਸ ਆਇਆ, ਉਹਨਾਂ ਬਿਆਨਾਂ ਦਾ ਤਾਂ ਸਵਾਗਤ ਕਰਨਾ ਬਣਦਾ, ਠੀਕ ਹਰ ਪਾਰਟੀ ਕਰਦੀ ਆ। ਪਰ ਜਦੋਂ ਤੁਸੀਂ ਬਿਆਨ ਜਿਹੜੇ ਆ ਰਾਜਨੀਤਿਕ ਪਲੇਟਫਾਰਮ ਤੋਂ ਉਲਟ ਉਲਟ ਹੋ ਕੇ ਆਪਣੇ ਮਾਲਕ ਨੂੰ ਨਿੱਜੀ ਪੱਧਰ ਤੇ ਖੁਸ਼ ਕਰਨ ਵਾਸਤੇ ਦਿੰਦੇ ਜੀ, ਤਾਂ ਫਿਰ ਸੁਖਵਿੰਦਰ ਜੀ ਉਹ ਵਿਵਾਦਾਂ ਦਾ ਵਿਸ਼ਾ ਬਣੂਗਾ ਬਣੂਗਾ। ਹੁਣ ਰਵਨੀਤ ਸਿੰਘ ਬਿੱਟੂ ਦਾ ਨਵਾਂ ਬਿਆਨ ਨਹੀਂ, ਬੀਤੇ ਦੌਰ 'ਚ ਵੀ ਇਹਨਾਂ ਦੇ ਬਿਆਨ ਆਏ ਆ। ਕਿਸਾਨਾਂ ਦੀ ਜਾਇਦਾਦ ਜਿਹੜੀ ਜਾਂਚ ਹੁੰਦੀ, ਉਹਨਾਂ ਨੇ ਕਿਹਾ ਅਸੀਂ ਕਰਾਵਾਂਗੇ। ਉਹਨਾਂ ਨੇ ਕਿਹਾ ਕਿ ਕਈ ਆੜ੍ਹਤੀਏ, ਕਈ ਸੈਲਰ ਮਾਲਕ ਜਿਹੜੇ ਉਹ ਕਿਸਾਨ ਨੇਤਾ ਜਿਹੜੇ ਬਣ ਚੁੱਕੇ ਆ, ਤੇ ਜੇ ਤੁਹਾਨੂੰ ਬਣ ਚੁੱਕੇ ਆ ਤਾਂ ਇਹ ਫਿਰ ਸਾਰਾ ਕੁਝ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਹੁੰਦੇ ਸੀ, ਤੁਸੀਂ ਫਿਰ ਉਦੋਂ ਉਹਨਾਂ ਨਾਲ ਕਿਉਂ ਖਲੋਤੇ ਰਹੇ? ਕੀ ਤੁਹਾਡੀ ਜ਼ਮੀਰ ਜਿਹੜੀ ਉਦੋਂ ਮਰ ਗਈ ਹੈ ਜਾਂ ਹੁਣੇ ਜਾਗੀ ਹੈ? ਤਾਂ ਜਾਗੀ ਸਿਰਫ ਇਸ ਕਰਕੇ ਕਿ ਤੁਸੀਂ ਇਸ ਵੇਲੇ ਰੇਲਵੇ ਮੰਤਰੀ ਦਾ ਅਹੁਦਾ ਲੈ ਕੇ ਤੁਸੀਂ ਉੱਥੇ ਕੰਮ ਕਰ ਰਹੇ ਹੋ। ਸੋ ਇਹੋ ਜਿਹੇ ਬਿਆਨ ਜਿਹੜੇ ਨੇ ਵਾਕਿਆ ਹੀ ਮੈਂ ਕਹਿ ਸਕਦਾ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਨੁਕਸਾਨ ਜਿਹੜਾ ਜ਼ਰੂਰ ਪਹੁੰਚਾਉਣਗੇ। ਮੈਂ ਪਹਿਲਾਂ ਗੱਲ ਕੀਤੀ ਹੈ ਕਿ ਅਜੇ ਤੱਕ ਕਿਸਾਨ ਜਥੇਬੰਦੀਆਂ ਨੇ ਮਨਪ੍ਰੀਤ ਬਾਦਲ ਦਾ ਵਿਰੋਧ ਨਹੀਂ ਸੀ ਉੱਥੇ ਕੀਤਾ, ਸਿਵਾਏ ਉਗਰਾਹਾਂ ਗਰੁੱਪ ਤੋਂ ਇਲਾਵਾ। ਤੇ ਦੂਜੇ ਪਾਸੇ ਹੰਸਰਾਜ ਹੰਸ ਦਾ ਸਾਰੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਰਹੀਆਂ ਸਨ। ਉਦੋਂ ਇਹ ਵੀ ਗੱਲ ਚੱਲੀ ਕਿ ਹੰਸਰਾਜ ਹੰਸ ਦਾ ਵਿਰੋਧ ਇਸ ਕਰਕੇ ਹੋ ਰਿਹਾ ਕਿ ਉਹ ਵਿਚਾਰਾ ਦਲਿਤ ਆ ਤਾਂ ਕਿਸਾਨ ਸਾਰੇ ਜ਼ਿਆਦਾਤਰ ਜੱਟ ਬਰਾਦਰੀ ਤੇ ਹੁਣ ਜੱਟ ਜੱਟ ਇਕੱਠੇ ਹੋ ਗਏ। ਪਰ ਰਵਨੀਤ ਸਿੰਘ ਬਿੱਟੂ ਨੇ ਇਹ ਭਰਮ ਹੀ ਤੋੜ ਦਿੱਤਾ ਕਿ ਹਾਂ ਵੀ ਮਨਪ੍ਰੀਤ ਬਾਦਲ ਕੇਸ ਮੋਰਚੇ ਜਿੱਤਣਾ ਨਹੀਂ ਚਾਹੀਦਾ, ਹੋ ਸਕਦਾ ਕੱਲ੍ਹ ਨੂੰ ਕਿਸਾਨ ਜਥੇਬੰਦੀਆਂ ਕੱਲ੍ਹ ਨੂੰ ਮਨਪ੍ਰੀਤ ਬਾਦਲ ਦਾ ਵਿਰੋਧ ਕਰਨਾ ਜਿਹੜਾ ਉਹ ਸ਼ੁਰੂ ਕਰਨ।
ਤੇ ਇਹ ਫਿਰ ਹੋਣਾ ਵੀ ਚਾਹੀਦਾ ਆ ਕਿ ਜੇਕਰ ਤੁਸੀਂ ਉੱਥੋਂ ਕਰਦੇ ਰਹੇ ਤਾਂ ਹੁਣ ਕਿਉਂ ਨਹੀਂ? ਤੇ ਫਿਰ ਰਮਨੀਤ ਸਿੰਘ ਬਿੱਟੂ ਜਿਹੜਾ ਉਸੇ ਪਾਰਟੀ ਦਾ ਮੰਤਰੀ ਆ ਜਿਸ ਪਾਰਟੀ ਦੇ ਉਮੀਦਵਾਰ ਇਸ ਵੇਲੇ ਮਨਪ੍ਰੀਤ ਬਾਦਲ ਨੇ, ਤੇ ਜੇ ਮਨਪ੍ਰੀਤ ਬਾਦਲ ਜਿੱਤ ਜਾਂਦੇ ਆ ਤੇ ਕੀ ਫਿਰ ਉਹ ਰਵਨੀਤ ਸਿੰਘ ਬਿੱਟੂ ਨੂੰ ਡੱਕਣਗੇ ਕਿ ਹਾਂ ਕਿਸਾਨਾਂ ਦੀਆਂ ਜਾਇਦਾਦਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਸੁਖਵਿੰਦਰ ਜੀ ਇਹ ਹੈਗਾ। ਬਾਕੀ ਮੈਂ ਗੱਲ ਫਿਰ ਇੱਥੇ ਆਪਣੀ ਸਮ ਅਪ ਕਰਦਾ ਕਿ ਇਹੋ ਜਿਹੇ ਜਿਹੜੇ ਲੀਡਰ ਹੁੰਦੇ ਨੇ, ਇਹ ਆਪਣੀਆਂ ਪਾਰਟੀਆਂ ਦਾ ਫਾਇਦਾ ਕਰਨ ਦੀ ਬਜਾਏ ਜ਼ਿਆਦਾ ਨੁਕਸਾਨ ਕਰ ਦਿੰਦੇ ਹੁੰਦੇ ਆ। ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕੰਗਣਾ ਰਣੌਤ ਵੀ ਚਰਚਾਵਾਂ ਦਾ ਵਿਸ਼ਾ ਰਹੀ ਹੈ ਹਿਮਾਚਲ ਦੇ ਜਾਂ ਬਾਕੀ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਆਪਣੇ ਰਵਨੀਤ ਸਿੰਘ ਬਿੱਟੂ ਜਿਹੜੇ ਬੇਤੁਕੇ ਬਿਆਨ ਦੇ ਰਹੇ ਆ, ਉਹਨਾਂ ਨਾਲ ਤਾਂ ਫਿਰ ਸੁਖਵਿੰਦਰ ਜੀ ਭਾਜਪਾ ਦਾ ਜੋ ਹਸ਼ਰ ਹੋਣਾ ਉਹ ਸਾਰਿਆਂ ਦੇ ਸਾਹਮਣੇ ਆ। ਉਹ ਇੰਨੀ ਗੱਲ ਕਹਿ ਰਹੇ, ਹਾਲਾਂਕਿ ਇਹ ਵੀ ਗੱਲ ਇੱਥੇ ਕਰਨੀ ਬਣਦੀ ਹੈ ਕਿ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਵੇਖ ਰਿਹਾ 2027 ਦੇ ਵਿੱਚ ਕਿ ਭਾਜਪਾ ਆਉਣੀ ਆ ਤੇ ਮੈਂ ਮੁੱਖ ਮੰਤਰੀ ਬਣਨਾ ਹੀ ਬਣਨਾ, ਦਾਅਵਾ ਉਹਨਾਂ ਨੇ ਠੋਕ ਦਿੱਤਾ, ਜਿਹਦੇ ਸੰਬੰਧੀ ਪਹਿਲਾਂ ਵੀ ਗੱਲ ਕੀਤੀ। ਪਰ ਜੇਕਰ ਅਜਿਹੇ ਬਿਆਨ ਉਹਨਾਂ ਦੇ ਰਹੇ, ਮੇਰਾ ਨਹੀਂ ਖਿਆਲ ਕਿ ਉਹ ਮੁੱਖ ਮੰਤਰੀ ਬਣ ਜਾਂ ਨਹੀਂ ਬਣ, ਮੇਰਾ ਨਹੀਂ ਖਿਆਲ ਉਹ ਫਿਰ ਕੋਈ ਹੋਰ ਵੀ ਚੋਣ ਜਿਹੜੀ ਆ ਲੜ ਸਕਣ। ਬਾਕੀ ਦੇਖੋ ਹੁਣ ਕਿਸਾਨ ਜਥੇਬੰਦੀਆਂ ਦਾ ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਦੇ ਪ੍ਰਤੀ ਅਗਲਾ ਪ੍ਰਤੀਕਰਮ ਜਿਹੜਾ ਉਹ ਕੀ ਸਾਹਮਣੇ ਆਉਂਦਾ ਹੈ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਬਾਕੀ ਖਬਰਾਂ ਦੀ ਚਰਚਾ ਜਿਹੜੀ ਆ ਹੋਰ ਪ੍ਰੋਗਰਾਮ 'ਚ ਕਰਾਂਗੇ। ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਾਰੇ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।